ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਸ਼ੇਅਰ ਨਾਲ ਮੈਨੂੰ ਕਾਫੀ ਹੌਸਲਾ ਮਿਲਦਾ। ਅੱਜ ਕੱਲ੍ਹ ਤੁਸੀਂ ਚੈਨਲ ਨੂੰ ਓਨਾ ਪਿਆਰ ਨਹੀਂ ਦੇ ਰਹੇ ਜਿੰਨਾ ਤੁਸੀਂ ਸ਼ੁਰੂ 'ਚ ਦਿੱਤਾ ਸੀ। ਪਹਿਲਾਂ ਜਿਹੜੇ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਸੀ, ਉਹ ਲਾਈਕ ਕਮੈਂਟ ਨਹੀਂ ਕਰਦੇ। ਜਦੋਂ ਵੀ ਉਹ ਕਮੈਂਟ ਕਰਦੇ ਆ, ਉਹ ਇਹੀ ਕਹਿੰਦੇ ਆ ਕਿ ਅਸੀਂ ਤੁਹਾਡੀ ਕਹਾਣੀ ਸੁਣਦੇ ਆ ਪਰ ਕਮੈਂਟ ਨਹੀਂ ਕਰਦੇ। ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਇਹ ਪਤਾ ਲੱਗ ਸਕੇ ਕਿ ਜਿਹੜੇ ਆਪਣੇ ਸ਼ੁਰੂ ਤੋਂ ਜੁੜੇ ਹੋਏ ਸਬਸਕ੍ਰਾਈਬਰ ਨੇ, ਜਿਹੜੇ ਆਪਣੇ ਨਾਲ ਲਗਾਤਾਰ ਜੁੜੇ ਹੋਏ ਆ। ਕਿਉਂਕਿ ਜਦੋਂ ਵੀ ਆਪਾਂ ਹਨਾ ਇੱਕ ਪਰਿਵਾਰ ਬਣ ਜਾਂਦਾ ਤੇ ਪਰਿਵਾਰ ਦੇ ਵਿੱਚ ਜਿੰਨੇ ਮੈਂਬਰ ਹੁੰਦੇ ਆ, ਫਿਰ ਉਹਨਾਂ ਦੇ ਵਿੱਚੋਂ ਜਦੋਂ ਇੱਕ ਅੱਧਾ ਵੀ ਆਪਾਂ ਨੂੰ ਨਹੀਂ ਦਿਸਦਾ ਤਾਂ ਆਪਾਂ ਨੂੰ ਥੋੜ੍ਹਾ ਫਰਕ ਜਿਹਾ ਪੈਂਦਾ। ਮੈਨੂੰ ਵੀ ਇਸੇ ਕਰਕੇ ਫਰਕ ਪੈਂਦਾ। ਪਹਿਲਾਂ ਜਦੋਂ ਆਪਾਂ ਕਮੈਂਟ ਪੜ੍ਹਦੇ ਹੁੰਦੇ ਸੀ, ਉਹਦੇ ਨਾਲ ਤਕਰੀਬਨ ਬਹੁਤ ਸਾਰੇ ਸਬਸਕ੍ਰਾਈਬਰ ਸੀ ਜਿਹੜੇ ਕਮੈਂਟ ਕਰਦੇ ਸੀ ਤੇ ਮੈਨੂੰ ਬਹੁਤ ਜਾਣਿਆਂ ਨੇ ਸੁਝਾਅ ਵੀ ਦਿੱਤਾ ਕਿ ਤੁਸੀਂ ਮਤਲਬ ਨਾਮ ਬੋਲਿਆ ਕਰੋ, ਪਰ ਇਹ ਹੁੰਦਾ ਵੀ ਸਮੇਂ ਦੀ ਸ਼ਾਰਟੇਜ ਹੁੰਦੀ ਆ, ਇਸ ਕਰਕੇ ਨਾਮ ਨਹੀਂ ਬੋਲੇ ਜਾਂਦੇ। ਬਾਕੀ ਨਾਮ ਤਾਂ ਇਹ ਆ ਵੀ ਜਦੋਂ ਕੋਈ ਕਹਾਣੀ ਸੁਣਦਾ ਹਨਾ, ਕਮੈਂਟ ਤਕਰੀਬਨ ਸਾਰੇ ਪੜ੍ਹ ਹੀ ਲੈਂਦੇ ਆ, ਉੱਥੇ ਨਾਮ ਵੀ ਪੜ੍ਹ ਲੈਂਦੇ ਆ। ਤੇ ਫਿਰ ਮੈਨੂੰ ਇਹ ਲੱਗਿਆ ਵੀ ਜਦੋਂ ਮੰਨ ਲਵੋ ਆਪਾਂ ਕਮੈਂਟ ਬੋਲਦੇ ਆ ਤਾਂ ਫਿਰ ਅਗਲਾ ਇਹਦਾ ਮਤਲਬ ਇਕੱਲਾ ਕਮੈਂਟ ਸੁਣਨ ਨਹੀਂ ਆਉਂਦਾ, ਵੀ ਆਪਦਾ ਨਾਮ ਸੁਣ ਕੇ ਫਿਰ ਚਲਿਆ ਜਾਂਦਾ। ਕਿਉਂਕਿ ਜੇ ਕਿਸੇ ਨੇ ਕਹਾਣੀ ਸੁਣਨੀ ਹੋਵੇ, ਉਹਨੂੰ ਨਹੀਂ ਫਰਕ ਪੈਂਦਾ ਵੀ ਇਹ ਕਮੈਂਟ ਪੜ੍ਹਦੇ ਆ ਜਾਂ ਨਹੀਂ ਪੜ੍ਹਦੇ, ਨਾਮ ਬੋਲਦੇ ਆ ਜਾਂ ਨਹੀਂ ਬੋਲਦੇ। ਫਿਰ ਇਹਦਾ ਮਤਲਬ ਉਹ ਇਕੱਲਾ ਨਾਮ ਸੁਣਨ ਆਉਂਦੇ ਸੀ। ਦੇਖੋ, ਜਿਹੜਾ ਵੀ ਕੋਈ ਕੰਮ ਆ ਹਨਾ, ਜਿਵੇਂ ਮੇਰਾ YouTube ਦਾ ਕੰਮ ਆ, ਮੇਰਾ ਆਪਣਾ ਕੰਮ ਆ, ਮੈਂ ਕਹਾਣੀ ਬੋਲਣੀ ਆ, ਕਹਾਣੀ ਸੁਣਾਉਣੀ ਆ। ਜਿਹਦਾ ਇੰਟਰਸਟ ਆ, ਜਿਨ੍ਹਾਂ ਨੂੰ ਇਹ ਲੱਗਦਾ ਵੀ ਅਸੀਂ ਕਹਾਣੀ ਸੁਣਨੀ ਆ, ਉਹ ਅਗਲਾ ਸੁਣ ਹੀ ਲੈਂਦਾ। ਉਹਨਾਂ ਨੂੰ ਨਹੀਂ ਫਰਕ ਪੈਂਦਾ ਵੀ ਉਹਨਾਂ ਦਾ ਕਮੈਂਟ ਪੜ੍ਹਿਆ ਗਿਆ ਜਾਂ ਉਹਨਾਂ ਦਾ ਨਾਮ ਬੋਲਿਆ ਗਿਆ ਜਾਂ ਨਹੀਂ। ਇਸ ਕਰਕੇ ਮੈਨੂੰ ਕਦੇ-ਕਦੇ ਇਹ ਹੁੰਦਾ ਵੀ ਆਪਾਂ ਕਿਸੇ ਚੀਜ਼ ਦਾ ਲਾਲਚ ਨਾ ਦੇਈਏ, ਵੀ ਆਪਾਂ ਲਾਲਚ ਦੇ ਕੇ ਆਡੀਅੰਸ ਇਕੱਠੀ ਕਰਨੀ ਆ। ਆਪਾਂ ਕੰਟੈਂਟ ਇਹੋ ਜਿਹਾ ਰੱਖੀਏ ਵੀ ਜੇ ਅਗਲੇ ਨੂੰ ਪਸੰਦ ਆਉਂਦਾ ਤਾਂ ਅਗਲਾ ਟਿਕਿਆ ਰਹੇ, ਨਹੀਂ ਪਸੰਦ ਆਉਂਦਾ ਤਾਂ ਅਗਲੇ ਦੀ ਹਨਾ ਮਰਜ਼ੀ ਆ, ਆਪਾਂ ਕਿਸੇ ਨੂੰ ਵੀ ਫੋਰਸ ਨਹੀਂ ਕਰ ਸਕਦੇ। ਪਰ ਮੈਨੂੰ ਜਿਹੜੇ ਦਿਲੋਂ ਪਿਆਰ ਕਰਦੇ ਆ, ਮੈਨੂੰ ਦਿਲੋਂ ਸਤਿਕਾਰ ਕਰਦੇ ਆ, ਉਹ ਸਾਰੇ ਰੋਜ਼ ਮੇਰੇ ਚੈਨਲ ਤੇ ਆਉਂਦੇ ਆ ਤੇ ਉਹ ਆਉਂਦੇ ਹੀ ਰਹਿਣਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਨੂੰ ਇਹ ਲੱਗਦਾ ਹੁੰਦਾ ਵੀ ਤੁਹਾਡਾ ਮੈਂ ਦੇਣ ਆ ਸ਼ਾਇਦ ਕਦੇ ਵੀ ਨਹੀਂ ਦੇ ਸਕਦੀ, ਜਿਵੇਂ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ। ਆਪਣੀ ਅੱਜ ਦੀ ਕਹਾਣੀ ਇੱਕ ਇਹੋ ਜਿਹੇ ਪੁੱਤ ਨੂੰਹ ਦੀ ਕਹਾਣੀ ਆ, ਜਿਨ੍ਹਾਂ ਨੇ ਪੈਸੇ ਦੇ ਲਾਲਚ ਵਿੱਚ ਆਪਣੇ ਮਾਂ-ਬਾਪ ਨਾਲ ਧੋਖਾ ਕੀਤਾ ਤੇ ਐਂਡ ਤੇ ਉਹਨਾਂ ਨੂੰ ਵੀ ਧੋਖਾ ਹੀ ਮਿਲਿਆ। ਬਲਵੀਰ ਸਿੰਘ ਤੇ ਉਹਦੀ ਪਤਨੀ ਦੋਨੋਂ ਇੱਕ ਪਿੰਡ ਦੇ ਵਿੱਚ ਰਹਿੰਦੇ ਆ। ਬਲਵੀਰ ਸਿੰਘ ਪ੍ਰਾਈਵੇਟ ਨੌਕਰੀ ਕਰਦਾ ਤੇ ਬਲਵੀਰ ਸਿੰਘ ਦੇ ਇੱਕ ਬੇਟਾ। ਉਹਨਾਂ ਦਾ ਬੇਟਾ ਜਿਹੜਾ ਉਹ 3 ਕੁ ਸਾਲ ਦਾ ਹੋਇਆ ਤਾਂ ਉਹਨਾਂ ਨੇ ਸਕੂਲ ਪੜ੍ਹਨ ਲਾਤਾ। ਸਕੂਲੋਂ ਉਹ ਆਉਂਦਾ, ਉਹਦਾ ਸਕੂਲ ਥੋੜ੍ਹੀ ਦੂਰ ਸੀ, ਵੈਨ ਤੇ ਆਉਂਦਾ ਨਾ ਉਹ ਥੱਕ ਜਾਂਦਾ ਸੀ, ਵੈਨ ਦੇ ਵਿੱਚ ਹੀ ਸੌਂਦਾ ਆਉਂਦਾ। ਘਰੇ ਆ ਕੇ ਵੀ ਉਹ ਚਿੜਚਿੜਾ ਹੋ ਗਿਆ ਸੀ।
ਜਦੋਂ ਹੌਲੀ ਹੌਲੀ ਉਹਨਾਂ ਨੂੰ ਐਂ ਲੱਗਣ ਲੱਗਿਆ ਵੀ ਸਾਡਾ ਬੇਟਾ ਚਿੜਚਿੜਾ ਕਿਉਂ ਹੋ ਗਿਆ, ਤਾਂ ਉਹ ਡਾਕਟਰ ਕੋਲ ਲੈ ਕੇ ਗਏ ਤੇ ਡਾਕਟਰ ਕਹਿੰਦਾ ਵੀ ਤੁਹਾਡਾ ਬੱਚਾ ਕਿੱਥੇ ਪੜ੍ਹਦਾ? ਉਹ ਦੱਸਦੇ ਕਿ ਸਾਡਾ ਬੱਚਾ ਕਾਫੀ ਦੂਰ ਸਕੂਲ ਜਾਂਦਾ। ਕਾਹਤੇ ਜਾਂਦਾ? ਵੈਨ 'ਤੇ। ਡਾਕਟਰ ਕਹਿੰਦੇ ਵੀ ਇਹਨੂੰ ਪ੍ਰੋਪਰ ਨੀਂਦ ਨਹੀਂ ਮਿਲਦੀ, ਵੀ ਇਹ ਵੈਨ ਦੇ ਵਿੱਚ ਜਾਂਦਾ ਵੀ ਸੌਂਦਾ ਹੋਊ, ਆਉਂਦਾ ਵੀ ਸੌਂਦਾ ਹੋਊ, ਪਰ ਇਹਦੀ ਨੀਂਦ ਪੂਰੀ ਨਹੀਂ ਹੁੰਦੀ, ਕਿਉਂਕਿ ਉਹ ਨੀਂਦ ਆ ਜਿਹੜੀ ਆਰਾਮਦਾਇਕ ਨੀਂਦ ਨਹੀਂ ਹੁੰਦੀ। ਵੀ ਜਾਂ ਤਾਂ ਤੁਸੀਂ ਇਹਦਾ ਸਕੂਲ ਨੇੜੇ ਕਰੋ ਜਾਂ ਫਿਰ ਤੁਸੀਂ ਆਪਣੀ ਰਿਹਾਇਸ਼ ਸਕੂਲ ਦੇ ਨੇੜੇ ਕਰੋ। ਕਹਿਣ ਤੋਂ ਭਾਵ ਇਹਨੂੰ ਵੈਨ ਦੇ ਵਿੱਚ ਜ਼ਿਆਦਾ ਸਮਾਂ ਤੁਸੀਂ ਨਾ ਬਿਠਾਓ, ਵੀ ਕੋਸ਼ਿਸ਼ ਕਰੋ ਕਿ ਤੁਹਾਡੇ ਘਰ ਤੋਂ ਇਹਦੇ ਸਕੂਲ ਦਾ ਰਸਤਾ ਜਿਹੜਾ ਘੱਟ ਹੋਵੇ। ਇਹਨੂੰ ਪ੍ਰੋਪਰ ਰੈਸਟ ਦੀ ਲੋੜ ਆ। ਆਪਾਂ ਬੱਚਿਆਂ 'ਤੇ ਬੋਝ ਪਾਉਂਦੇ ਆ ਹਨਾ ਪੜ੍ਹਾਈ ਕਰਕੇ, ਵੀ ਵਧੀਆ ਸਕੂਲ ਚ ਲਾਉਣੇ ਆ, ਪਰ ਬੱਚੇ ਆ ਜਿਹੜੇ ਉਹ ਚਿੜਚਿੜੇ ਹੋ ਜਾਂਦੇ ਆ। ਹੁਣ ਬਲਵੀਰ ਸਿੰਘ ਦੀ ਤਨਖਾਹ ਇੰਨੀ ਤਾਂ ਹੈ ਨਹੀਂ ਸੀ ਕਿ ਉਹ ਸ਼ਹਿਰ ਦੇ ਵਿੱਚ ਰਹਿ ਸਕਦਾ, ਤੇ ਉਹਨੇ ਸੋਚਿਆ ਵੀ ਮੈਂ ਆਪਣੇ ਬੇਟੇ ਨੂੰ ਕਿਸੇ ਨੇੜਲੇ ਸਕੂਲ 'ਚ ਲਾ ਦਿੰਨਾ। ਪਰ ਬਲਵੀਰ ਸਿੰਘ ਦੀ ਪਤਨੀ ਕਹਿੰਦੀ ਵੀ ਨਹੀਂ। ਬਲਵੀਰ ਸਿੰਘ ਦੇ ਸਹੁਰੇ ਸੀ ਜਿਹੜੇ ਉਹ ਸ਼ਹਿਰ 'ਚ ਰਹਿੰਦੇ ਸੀ, ਤੇ ਬਲਵੀਰ ਸਿੰਘ ਦੀ ਪਤਨੀ ਨੂੰ ਵੀ ਇਹ ਸੀ ਵੀ ਸ਼ਹਿਰ 'ਚ ਰਹੀਏ। ਚਲੋ ਭਾਈ ਉਹ ਨਾ ਜਿੱਦ ਕਰਦੀ ਹੈ ਤੇ ਆਪਣੇ ਪਤੀ ਨੂੰ ਸ਼ਹਿਰ 'ਚ ਲੈ ਕੇ ਰਹਿਣ ਲੱਗ ਜਾਂਦੀ ਆ। ਸ਼ਹਿਰ 'ਚ ਰਹਿ ਕੇ ਬਲਵੀਰ ਸਿੰਘ ਦੀ ਪਤਨੀ ਨੂੰ ਵੀ ਆਪਣੇ ਪਤੀ ਨਾਲ ਕੰਮ ਦੇ ਵਿੱਚ ਹੱਥ ਵਟਾਉਣਾ ਪੈਂਦਾ। ਉਹ ਸਿਲਾਈ ਦਾ ਕੰਮ ਜਾਣਦੀ ਹੁੰਦੀ ਆ, ਸਿਲਾਈ ਸੈਂਟਰ ਖੋਲ੍ਹ ਲੈਂਦੀ ਆ ਉਹ। ਦੋਨੋਂ ਜੀ ਵਧੀਆ ਮਿਹਨਤ ਕਰਦੇ ਆ, ਆਪਣੇ ਬੱਚੇ ਨੂੰ ਉਸੇ ਸਕੂਲ ਦੇ ਵਿੱਚ ਪੜ੍ਹਾਉਂਦੇ ਆ ਤੇ ਉਹਨਾਂ ਦਾ ਬੱਚਾ ਜਿਹੜਾ ਵਧੀਆ ਪੜ੍ਹਦਾ, ਵਧੀਆ ਇੰਟੈਲੀਜੈਂਟ ਹੁੰਦਾ ਪੜ੍ਹਾਈ ਦੇ ਵਿੱਚ, ਤੇ ਉਹਦੀ ਗ੍ਰੈਜੂਏਸ਼ਨ ਹੋ ਜਾਂਦੀ ਆ। ਗ੍ਰੈਜੂਏਸ਼ਨ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਆਸਟ੍ਰੇਲੀਆ ਜਾ ਕੇ ਪੜ੍ਹਨਾ ਚਾਹੁੰਦਾ। ਉਹਦੇ ਮੰਮੀ ਪਾਪਾ ਕਹਿੰਦੇ ਵੀ ਠੀਕ ਆ ਪੁੱਤ, ਜੋ ਤੇਰੀ ਇੱਛਾ। ਚਲੋ ਉਹਨਾਂ ਨੇ ਕਰਜ਼ਾ ਚੁੱਕਿਆ, ਕਰਜ਼ਾ ਚੁੱਕ ਕੇ ਉਹਦੀਆਂ ਫੀਸਾਂ ਭਰੀਆਂ ਤੇ ਉਹਨੇ ਆਈਲੈਟਸ ਪਹਿਲੀ ਵਾਰ 'ਚ ਹੀ ਕਲੀਅਰ ਕਰ ਲਿਆ ਸੀ, ਕਿਉਂਕਿ ਬੱਚਾ ਇੰਟੈਲੀਜੈਂਟ ਸੀ। ਚਲੋ ਆਸਟ੍ਰੇਲੀਆ ਦੀ ਫਾਈਲ ਲਾਈ ਗਈ ਤੇ ਆਸਟ੍ਰੇਲੀਆ ਦਾ ਵੀਜ਼ਾ ਆ ਗਿਆ। ਬਲਵੀਰ ਸਿੰਘ ਤੇ ਉਹਦੀ ਪਤਨੀ ਬਹੁਤ ਖੁਸ਼ ਹੁੰਦੇ ਆ ਵੀ ਸਾਡੇ ਬੱਚੇ ਦੇ ਸੁਪਨੇ ਆ ਜਿਹੜੇ ਪੂਰੇ ਹੋ ਰਹੇ ਆ। ਜਦੋਂ ਬੱਚਿਆਂ ਦੇ ਸੁਪਨੇ ਪੂਰੇ ਹੁੰਦੇ ਆ ਤਾਂ ਮਾਂ ਪਿਓ ਆਟੋਮੈਟਿਕਲੀ ਖੁਸ਼ ਹੁੰਦੇ ਆ। ਚਲੋ ਉਹਨਾਂ ਦਾ ਬੱਚਾ ਜਿਹੜਾ, ਉਹਨਾਂ ਦੇ ਬੇਟੇ ਦਾ ਨਾਮ ਗੁਰਪ੍ਰੀਤ ਸੀ, ਗੁਰਪ੍ਰੀਤ ਆਸਟ੍ਰੇਲੀਆ ਚਲਿਆ ਜਾਂਦਾ। ਆਸਟ੍ਰੇਲੀਆ ਜਾ ਕੇ ਉੱਥੇ ਉਹ ਮਿਹਨਤ ਕਰਦਾ ਤੇ ਉਹਦੇ ਮੰਮੀ ਪਾਪਾ ਉਹਨੂੰ ਇਹੀ ਕਹਿੰਦੇ ਆ ਵੀ ਤੂੰ ਆਪਣੀ ਪੜ੍ਹਾਈ ਤੇ ਜ਼ਿਆਦਾ ਫੋਕਸ ਰੱਖਣਾ, ਫੀਸਾਂ ਅਸੀਂ ਜਿਵੇਂ ਮਰਜ਼ੀ ਭੇਜੀਏ, ਅਸੀਂ ਆਪੇ ਭੇਜਾਂਗੇ। ਬਲਵੀਰ ਸਿੰਘ ਕੋਲ ਪਿੰਡ ਨਾ ਕਾਫੀ ਜ਼ਮੀਨ ਸੀ, 10 ਕੁ ਕਿੱਲੇ ਹੈਗੇ ਸੀ। ਉਹਦੇ ਵਿੱਚੋਂ ਉਹਨੇ 2 ਕਿੱਲੇ ਆ ਜਿਹੜੇ ਉਹ ਬੈਅ ਕਰ ਦਿੱਤੇ, ਕਿਉਂਕਿ ਪਹਿਲਾਂ ਜਿਹੜੀ ਉਹਦੀ ਕਮਾਈ ਸੀ ਉਹ ਸ਼ਹਿਰ ਦੇ ਖਰਚਿਆਂ ਦੇ ਵਿੱਚ ਹੀ ਚਲੀ ਜਾਂਦੀ ਸੀ ਤੇ ਜਿੰਨੀ ਕੁ ਸੇਵਿੰਗ ਸੀ ਉਹ ਉਹਨੇ ਆਪਣੇ ਪੁੱਤ ਨੂੰ ਬਾਹਰ ਭੇਜਣ ਤੇ ਲਾਤੀ ਸੀ। ਉਹਨੇ ਸੋਚਿਆ ਵੀ ਆਪਣੇ ਬੱਚਾ ਜੇ ਬਾਹਰ ਪੜ੍ਹ ਕੇ ਆਸਟ੍ਰੇਲੀਆ ਦੀ ਉਹਨੂੰ ਜੋਬ ਮਿਲਦੀ ਆ, ਵੀ ਫਿਰ ਜ਼ਮੀਨ ਤਾਂ ਹੋਰ ਖਰੀਦ ਲਾਂਗੇ। ਇਸ ਕਰਕੇ ਉਹਦਾ 3 ਸਾਲ ਦੀ ਸਟੱਡੀ ਹੁੰਦੀ ਆ ਤੇ ਗੁਰਪ੍ਰੀਤ ਨੂੰ ਕਹਿੰਦਾ ਬਲਵੀਰ ਸਿੰਘ ਵੀ ਤੂੰ ਕੰਮ ਨਹੀਂ ਕਰਨਾ ਇਸ ਦੌਰਾਨ, ਬਸ ਤੂੰ ਪੜ੍ਹਨਾ ਹੀ ਆ। ਤੇ ਗੁਰਪ੍ਰੀਤ ਆ ਜਿਹੜਾ 3 ਸਾਲ ਪੜ੍ਹਾਈ ਕਰਦਾ, ਪੜ੍ਹਾਈ ਕਰਨ ਤੋਂ ਬਾਅਦ ਉਹਨੂੰ ਵਰਕ ਪਰਮਿਟ ਮਿਲਦਾ ਤੇ ਵਰਕ ਪਰਮਿਟ ਦੇ ਬਾਅਦ ਉਹਨੂੰ ਜੋਬ ਮਿਲ ਜਾਂਦੀ ਆ। ਮਤਲਬ ਉਹ ਲੇਬਰ ਦਾ ਕੰਮ ਨਹੀਂ ਕਰਦਾ। ਚਲੋ ਉਹਦੀ ਜੋਬ ਵਧੀਆ ਹੁੰਦੀ ਆ ਤੇ ਜਲਦੀ ਉਹ PR ਹੋ ਜਾਂਦਾ, ਕਿਉਂਕਿ ਉਹਦੇ ਪੁਆਇੰਟ ਆ ਜਿਹੜੇ ਚੰਗੇ ਬਣ ਜਾਂਦੇ ਆ, ਜੋਬ ਦੇ ਅਕੋਰਡਿੰਗ ਪੁਆਇੰਟ ਆ ਜਿਹੜੇ ਵੱਧ ਮਿਲਦੇ ਆ।
ਤੇ ਜਦੋਂ ਉਹਨਾਂ ਦਾ ਪੁੱਤ PR ਹੁੰਦਾ 6 ਸਾਲਾਂ ਬਾਅਦ, ਤਾਂ ਬਲਵੀਰ ਸਿੰਘ ਤੇ ਉਹਦੀ ਪਤਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਤੇ ਉਹ ਆਪਣੇ ਪੁੱਤ ਨੂੰ ਕਹਿੰਦੇ ਆ ਵੀ ਪੁੱਤ, ਹੁਣ ਤੈਨੂੰ 6 ਸਾਲ ਹੋ ਗਏ ਪੰਜਾਬ ਛੱਡ ਕੇ ਗਏ ਨੂੰ, ਹੁਣ ਤੂੰ ਆ ਜਾ ਇੱਕ ਵਾਰ। ਪਰ ਉਹ ਉਦੋਂ ਹੈਰਾਨ ਰਹਿ ਜਾਂਦੇ ਆ ਜਦੋਂ ਉਹ ਕਹਿੰਦਾ ਕਿ ਵੀ ਨਹੀਂ ਮੰਮੀ ਪਾਪਾ, ਮੈਂ ਹਜੇ ਆਉਣਾ ਨਹੀਂ ਗਾ, ਮੈਂ ਹਜੇ ਮਿਹਨਤ ਕਰਨੀ ਆ। ਉਹ ਕਹਿੰਦੇ ਵੀ ਦੇਖ ਪੁੱਤ, ਇੱਕ ਵਾਰ ਤੂੰ ਪੈਰਾਂ ਤੇ ਖੜਾ ਹੋ ਗਿਆ ਹਨਾ, ਵੀ ਜਦੋਂ ਆਪਾਂ ਸਟੈਂਡ ਹੋ ਜਾਈਏ ਫਿਰ ਆਪਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ, ਵੀ ਤੇਰੇ ਕੋਲੇ ਵਧੀਆ ਨੌਕਰੀ ਆ, ਨੌਕਰੀ ਹੈਗੀ ਆ ਤੇ ਤੂੰ ਆਪਣੀ ਨੌਕਰੀ ਕਰੀ ਜਾਈਂ, ਬਾਅਦ ਦੇ ਵਿੱਚ ਵੀ ਇੱਕ ਵਾਰ ਸਾਨੂੰ ਮਿਲ ਜਾ। ਚਲੋ ਉਹ ਬੜੀਆਂ ਮਿੰਨਤਾਂ ਕਰਦੇ ਆ, ਪਰ ਉਹ ਬਹਾਨੇ ਮਾਰਦਾ ਰਹਿੰਦਾ ਤੇ ਬਲਵੀਰ ਸਿੰਘ ਤੇ ਉਹਦੀ ਪਤਨੀ ਸੋਚਦੇ ਆ ਵੀ ਚੱਲ ਜਦੋਂ ਆਉਣਾ ਹੋਇਆ ਆਜੂ। ਉਹ 2 ਸਾਲ ਹੋਰ ਉੱਥੇ ਜੋਬ ਕਰਦਾ ਤੇ 2 ਸਾਲ ਬਾਅਦ ਉਹ ਜਿਹੜੀ ਕੰਪਨੀ ਦੇ ਵਿੱਚ ਕੰਮ ਕਰਦਾ ਹੁੰਦਾ, ਉੱਥੇ ਹੀ ਉਹਨੂੰ ਕੋਈ ਕੁੜੀ ਪਸੰਦ ਆ ਜਾਂਦੀ ਆ ਤੇ ਉਹਦੇ ਨਾਲ ਵਿਆਹ ਕਰ ਲੈਂਦਾ। ਵਿਆਹ ਕਰਕੇ ਉਹ ਆਪਣੇ ਮੰਮੀ ਪਾਪਾ ਨੂੰ ਫੋਟੋ ਭੇਜਦਾ ਤੇ ਦੱਸਦਾ ਕਿ ਮੰਮੀ ਪਾਪਾ, ਮੈਂ ਵਿਆਹ ਕਰ ਲਿਆ। ਤੇ ਉਹਦੇ ਮੰਮੀ ਪਾਪਾ ਜਿਹੜੇ ਹੈਰਾਨ ਰਹਿ ਜਾਂਦੇ ਆ ਵੀ ਪੁੱਤ, ਤੂੰ ਵਿਆਹ ਦਾ ਫੈਸਲਾ ਇੰਨਾ ਵੱਡਾ ਲੈ ਲਿਆ, ਚੱਲ ਸਾਨੂੰ ਇਤਰਾਜ਼ ਨਹੀਂ ਕਿ ਤੂੰ ਆਪਣੇ ਪਸੰਦ ਦੀ ਕੁੜੀ ਨਾਲ ਵਿਆਹ ਕਰਾਇਆ, ਪਰ ਤੂੰ ਘੱਟੋ ਘੱਟ ਸਾਨੂੰ ਦੱਸਣਾ ਤਾਂ ਸੀ, ਅਸੀਂ ਤਾਂ ਤੇਰੇ ਵਿਆਹ ਨੂੰ ਲੈ ਕੇ ਇੰਨੇ ਸੁਪਨੇ ਵੇਖੇ ਸੀ। ਤਾਂ ਪੁੱਤਰਾ, ਅਸੀਂ ਤੇਰੇ ਵਿਆਹ ਨੂੰ ਲੈ ਕੇ ਬਹੁਤ ਸੁਪਨੇ ਵੇਖੇ ਸੀ, ਵੀ ਆਪਣੇ ਕਿਹੜਾ ਕਿਸੇ ਚੀਜ਼ ਦੀ ਕਮੀ ਸੀ ਹਨਾ, ਵੀ ਅਸੀਂ ਤੇਰਾ ਵਿਆਹ ਨਹੀਂ ਕਰ ਸਕਦੇ ਸੀ। ਤਾਂ ਉਹ ਕਹਿੰਦਾ, ਪਾਪਾ ਤੁਹਾਡੀਆਂ ਤਾਂ ਉਹੀ ਪੁਰਾਣੀਆਂ ਗੱਲਾਂ, ਵੀ ਮੈਨੂੰ ਕੁੜੀ ਪਸੰਦ ਆਈ ਤੇ ਮੈਂ ਇੱਥੇ ਵਿਆਹ ਕਰਾ ਲਿਆ, ਫਿਰ ਇਸ ਗੱਲ 'ਚ ਕੀ ਆ? ਉਹ ਕਹਿੰਦੇ ਵੀ ਨਹੀਂ ਪੁੱਤ, ਆਪਾਂ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਗਏ ਹੋਏ ਆ, ਸਾਰਿਆਂ ਨੂੰ ਆਪਾਂ ਤੇਰਾ ਵਿਆਹ ਦਿਖਾਉਣਾ ਸੀ। ਉਹ ਕਹਿੰਦੇ ਚੱਲ ਐਂ ਕਰ ਵੀ ਕੋਈ ਗੱਲ ਨਹੀਂ, ਜੇ ਤੂੰ ਵਿਆਹ ਕਰ ਲਿਆ ਸਾਨੂੰ ਖੁਸ਼ੀ ਆ, ਤੂੰ ਨੂੰਹ ਰਾਣੀ ਨੂੰ ਲੈ ਕੇ ਪੰਜਾਬ ਆ ਜਾ, ਇੱਥੇ ਅਸੀਂ ਇੱਕ ਵਧੀਆ ਗ੍ਰੈਂਡ ਪਾਰਟੀ ਕਰਾਂਗੇ, ਸਾਰੇ ਰਿਸ਼ਤੇਦਾਰਾਂ ਨੂੰ ਬੁਲਾਵਾਂਗੇ ਗੱਜ ਵੱਜ ਕੇ ਤੇ ਤੁਹਾਨੂੰ ਜੋੜੀ ਨੂੰ ਆਸ਼ੀਰਵਾਦ ਦੇਵਾਂਗੇ। ਤਾਂ ਉਹ ਕਹਿੰਦਾ ਕਿ ਜਿਹੜੀ ਮੇਰੀ ਪਤਨੀ ਆ ਪ੍ਰੀਤ, ਉਹਦੇ ਮੰਮੀ ਪਾਪਾ ਨਾ ਬਹੁਤ ਅੱਗੇ ਦੀ ਸੋਚ ਰੱਖਦੇ ਆ, ਉਹ ਵਿਆਹਾਂ ਤੇ ਫਾਲਤੂ ਖਰਚ ਕਰਨ ਨੂੰ ਵਧੀਆ ਨਹੀਂ ਸਮਝਦੇ ਹੈਗੇ, ਤੇ ਜੇ ਅਸੀਂ ਆਵਾਂਗੇ ਸਾਨੂੰ ਛੁੱਟੀ ਲੈਣੀ ਪਊਗੀ, ਛੁੱਟੀ ਲੈ ਕੇ ਆਵਾਂਗੇ ਤੇ ਸਾਡਾ ਕੰਮ ਆ ਜਿਹੜਾ ਉਹ ਨੌਕਰੀ ਆ ਜਾਊਗੀ, ਵੀ ਇਸ ਤੋਂ ਬਾਅਦ ਅਸੀਂ ਆਪਣਾ ਬਿਜ਼ਨਸ ਆ ਜਿਹੜਾ ਉਹ ਰਨ ਕਰਨਾ ਚਾਹੁੰਦੇ ਆ। ਵੀ ਪ੍ਰੀਤ ਦੇ ਡੈਡੀ ਦੀ ਕੰਪਨੀ ਦੇ ਵਿੱਚ ਮੈਂ ਜੋਬ ਕਰਦਾ, ਉਹਨਾਂ ਨੂੰ ਮੇਰਾ ਕੰਮ ਵਧੀਆ ਲੱਗਿਆ ਤੇ ਉਹਨਾਂ ਨੇ ਮੈਨੂੰ ਵਿਆਹ ਦੀ ਆਫਰ ਦਿੱਤੀ, ਪਰ ਉਹਨਾਂ ਨੇ ਇਹ ਕਿਹਾ ਸੀ ਕਿ ਤੂੰ ਪੰਜਾਬ ਨਹੀਂ ਜਾਏਗਾ। ਤੇ ਉਹ ਕਹਿੰਦੇ ਵੀ ਪੁੱਤ, ਤੂੰ ਉਹਨਾਂ ਨੂੰ ਇਹ ਦੱਸਣਾ ਸੀ ਨਾ ਵੀ ਪੰਜਾਬ ਮੇਰੇ ਮਾਂ ਪਿਓ ਨੇਗੇ। ਉਹ ਕਹਿੰਦਾ ਕੋਈ ਗੱਲ ਨਹੀਂ ਮੰਮੀ ਪਾਪਾ, ਮੈਂ ਤੁਹਾਨੂੰ ਇੱਥੇ ਬੁਲਾ ਲੂੰ। ਉਹ ਕਹਿੰਦੇ ਵੀ ਸਾਨੂੰ ਆਉਣ ਦੀ ਗੱਲ ਨਹੀਂ ਪੁੱਤ, ਵੀ ਸਾਡੇ ਸੁਪਨੇ ਸੀ। ਚਲੋ ਜਦੋਂ ਹਨਾ ਬੱਚੇ ਨੇ ਜਿਹੜੀ ਗੱਲ ਕਰਨੀ ਜਿੱਦ ਪੁਗਾ ਲਈ, ਤਾਂ ਉਹ ਕਹਿੰਦੇ ਵੀ ਚੱਲ ਕੋਈ ਨਾ। ਉਹਨਾਂ ਵਿਚਾਰੇ ਨਿਰਾਸ਼ ਹੋ ਕੇ ਬਹਿ ਜਾਂਦੇ ਆ ਤੇ ਉਹ ਸਾਰਾ ਦਿਨ ਆਪਸ ਵਿੱਚ ਗੱਲ ਕਰਦੇ ਇਹੀ ਸੋਚਦੇ ਆ ਵੀ ਜਿਹੜੇ ਪੁੱਤ ਖਾਤਰ ਅਸੀਂ ਦਿਨ ਰਾਤ ਆਰਾਮ ਵੀ ਨਹੀਂ ਕੀਤਾ, ਵੀ ਉਹ ਇੰਨਾ ਮਤਲਬ ਨਿਰਮੋਹਾ ਨਿਕਲਿਆ ਵੀ ਉਹਨੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਆਪਣੇ ਤੋਂ ਪੁੱਛਿਆ ਨਹੀਂ। ਉਹ ਕਹਿੰਦੇ ਵੀ ਆਪਾਂ ਨੂੰ ਇਸ ਗੱਲ ਦਾ ਦੁੱਖ ਨਹੀਂ ਵੀ ਉਹਨੇ ਉੱਥੇ ਹਨਾ ਲਵ ਮੈਰਿਜ ਕਰਾ ਲਈ, ਵੀ ਪਰ ਆਪਣੇ ਜੋ ਸੁਪਨੇ ਸੀ, ਆਪਾਂ ਜੋ ਗੱਲਾਂ ਕਰਦੇ ਹੁੰਦੇ ਸੀ ਉਹਦੇ ਵਿਆਹ ਦੀਆਂ, ਵੀ ਉਹ ਤਾਂ ਸਾਰੀਆਂ ਅਧੂਰੀਆਂ ਰਹਿ ਗਈਆਂ।
ਚਲੋ ਦੋਨੋਂ ਪਤੀ ਪਤਨੀ ਇੱਕ ਦੂਜੇ ਨੂੰ ਦਿਲਾਸਾ ਦਿੰਦੇ ਆ ਤੇ ਇੱਕ ਦਿਨ ਫਿਰ ਗੁਰਪ੍ਰੀਤ ਦਾ ਫੋਨ ਆਉਂਦਾ ਤੇ ਉਹ ਕਹਿੰਦਾ ਕਿ ਪਾਪਾ, ਮੈਂ ਨਾ ਇੱਥੇ ਬਿਜ਼ਨਸ ਰਨ ਕਰਨਾ ਚਾਹੁੰਦਾ ਤੇ ਜਿਹੜੀ ਆਪਣੀ ਜ਼ਮੀਨ ਆ ਹਨਾ, ਤੁਸੀਂ ਉਹ ਵੇਚ ਦਿਓ ਤੇ ਉਹ ਵੇਚ ਕੇ ਮੈਨੂੰ ਪੈਸੇ ਭੇਜ ਦਿਓ। ਤਾਂ ਬਲਵੀਰ ਸਿੰਘ ਕਹਿੰਦਾ ਕਿ ਪੁੱਤ, ਵੀ ਉਹ ਆਪਣੀ ਜੱਦੀ ਜ਼ਮੀਨ ਆ, ਵੀ ਜਿਹੜੇ ਪਹਿਲਾਂ 2 ਕਿੱਲੇ ਵੇਚੇ ਆ, ਮੈਂ ਤਾਂ ਸਗੋਂ ਉਹਨਾਂ ਨੂੰ ਵੀ ਵਾਪਸ ਖਰੀਦਣਾ ਚਾਹੁੰਦਾ ਤੇ ਤੂੰ ਜ਼ਮੀਨ ਵੇਚਣ ਦੀ ਕਿਉਂ ਗੱਲ ਕਰਦਾ? ਉਹ ਕਹਿੰਦਾ ਵੀ ਨਹੀਂ ਪਾਪਾ, ਵੀ ਮੈਂ ਬਿਜ਼ਨਸ 'ਚ ਕਰਨਾ। ਉਹ ਕਹਿੰਦਾ ਪੁੱਤ, ਹਜੇ ਤੂੰ ਇੱਕ ਵਾਰ ਘੱਟ ਕਰ ਲੈ ਬਿਜ਼ਨਸ। ਕਹਿੰਦਾ ਪਾਪਾ, ਤੁਹਾਡੀਆਂ ਤਾਂ ਉਹੀ ਗੱਲਾਂ। ਤੇ ਚਲੋ ਬਲਵੀਰ ਸਿੰਘ ਇੱਕ ਵਾਰ ਮਨਾ ਕਰ ਦਿੰਦਾ, ਪਰ ਉਹਦੀ ਪਤਨੀ ਕਹਿੰਦੀ ਵੀ ਦੇਖੋ ਜੀ, ਆਪਣਾ ਗੱਭਰੂ ਪੁੱਤ, ਇੱਕੋ ਹੀ ਪੁੱਤ ਆ ਆਪਣਾ, ਤੇ ਵੀ ਉਸੇ ਦੀ ਇਹ ਜ਼ਮੀਨ ਆ, ਵੀ ਅੱਜ ਨਹੀਂ ਤਾਂ ਕੱਲ੍ਹ ਉਹਨੇ ਵੇਚਣੀ ਆ, ਵੀ ਚੱਲ ਜੇ ਉਹ ਬਿਜ਼ਨਸ ਕਰਨਾ ਚਾਹੁੰਦਾ ਵੀ ਵੇਚ ਦੇ। ਚੱਲ ਬਲਵੀਰ ਸਿੰਘ ਆ ਜਿਹੜਾ ਹਰ ਵਾਰ ਦੀ ਤਰ੍ਹਾਂ ਆਪਣੀ ਪਤਨੀ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ। ਉਹ ਆਪਣੀ ਪਤਨੀ ਦਾ ਬਹੁਤ ਸਤਿਕਾਰ ਕਰਦਾ ਸੀ ਤੇ ਉਹਦੀ ਪਤਨੀ ਆ ਜਿਹੜੀ, ਉਹ ਆਪਦੇ ਪੁੱਤ ਦੇ ਪਿਆਰ ਦੇ ਵਿੱਚ ਕੋਈ ਵੀ ਫੈਸਲਾ ਜਿਹੜਾ ਜਜ਼ਬਾਤੀ ਹੋ ਕੇ ਲੈ ਲੈਂਦੀ ਆ। ਤਾਂ ਬਲਵੀਰ ਸਿੰਘ ਆ ਸਾਰੀ ਜ਼ਮੀਨ ਵੇਚ ਕੇ ਪੈਸੇ ਆ ਜਿਹੜੇ ਆਪਣੇ ਪੁੱਤ ਦੇ ਅਕਾਊਂਟ ਵਿੱਚ ਪਾ ਦਿੰਦਾ ਤੇ ਗੁਰਪ੍ਰੀਤ ਸਿੰਘ ਆ ਜਿਹੜਾ ਉਹ ਆਸਟ੍ਰੇਲੀਆ ਦੇ ਵਿੱਚ ਹੀ ਰਹਿੰਦਾ। ਫਿਰ ਇੱਕ ਦਿਨ ਗੁਰਪ੍ਰੀਤ ਦਾ ਫੋਨ ਆਉਂਦਾ ਤੇ ਉਹ ਆਪਣੇ ਮੰਮੀ ਪਾਪਾ ਨੂੰ ਖੁਸ਼ਖਬਰੀ ਦਿੰਦਾ ਕਿ ਤੁਹਾਡੀ ਨੂੰਹ ਕੋਲ ਬੇਟਾ ਹੋਇਆ, ਤੁਸੀਂ ਦਾਦਾ ਦਾਦੀ ਬਣ ਗਏ। ਇਹ ਗੱਲ ਸੁਣ ਕੇ ਬਲਵੀਰ ਸਿੰਘ ਤੇ ਉਹਦੀ ਪਤਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹ ਕਹਿੰਦੇ ਕਿ ਪੁੱਤ, ਫਿਰ ਹੁਣ ਤਾਂ ਪੰਜਾਬ ਆ ਜਾ। ਕਹਿੰਦਾ ਵੀ ਨਹੀਂ ਮੰਮੀ ਪਾਪਾ, ਮੈਂ ਪੰਜਾਬ ਨਹੀਂ ਆ ਸਕਦਾ, ਮੈਂ ਤੁਹਾਡੀ ਫਾਈਲ ਲਾਉਣ ਲੱਗਿਆ ਗਾ ਤੇ ਹੁਣ ਤੁਸੀਂ ਆ ਜਿਓ, ਨਾਲੇ ਤੁਸੀਂ ਆ ਕੇ ਆਪਣੇ ਪੋਤੇ ਨੂੰ ਖਿਡਾਇਆ ਕਰਿਓ, ਨਾਲੇ ਨੂੰਹ ਦੀ ਸੰਭਾਲ ਕਰਿਓ। ਚਲੋ ਉਹ ਆਪਣੇ ਮੰਮੀ ਪਾਪਾ ਦੀ ਫਾਈਲ ਲਾ ਦਿੰਦਾ ਤੇ ਇੱਕ ਮਹੀਨੇ ਦੇ ਵਿੱਚ ਹੀ ਵੀਜ਼ਾ ਆ ਜਾਂਦਾ ਗਾ। ਵੀਜ਼ਾ ਆਉਂਦਾ ਤੇ ਬਲਵੀਰ ਸਿੰਘ ਤੇ ਉਹਦੀ ਪਤਨੀ ਆ ਜਿਹੜੇ ਉਹ ਆਸਟ੍ਰੇਲੀਆ ਚਲੇ ਜਾਂਦੇ ਆ। ਜਦੋਂ ਉਹ ਆਸਟ੍ਰੇਲੀਆ ਜਾਂਦੇ ਆ ਤੇ ਜਿਹੜਾ ਉਹਨਾਂ ਦਾ ਬੇਟਾ ਗਾ ਉਹ ਉਹਨਾਂ ਨੂੰ ਇਹ ਕਹਿੰਦਾ ਕਿ ਤੁਸੀਂ ਘਰ ਵੇਚ ਦਿਓ। ਪਰ ਉਹ ਕਹਿੰਦੇ ਵੀ ਨਹੀਂ ਪੁੱਤ, ਜ਼ਮੀਨ ਤਾਂ ਅਸੀਂ ਵੇਚ ਚੁੱਕੇ ਹਾਂ, ਘਰ ਨਹੀਂ ਅਸੀਂ ਵੇਚਣਾ। ਜਿਹੜੇ ਪਿੰਡ ਦੇ ਵਿੱਚ, ਜਿਹੜੇ ਸ਼ਹਿਰ ਦੇ ਵਿੱਚ ਅਸੀਂ ਸਾਰੀ ਉਮਰ ਕੱਢੀ ਹੈ ਨਾ, ਵੀ ਉਹ ਯਾਦਾਂ ਜਿਹੜੀਆਂ ਅਸੀਂ ਸੰਭਾਲ ਕੇ ਰੱਖਣਾ ਚਾਹੁੰਦੇ ਆ, ਵੀ ਨਾ ਤਾਂ ਅਸੀਂ ਪਿੰਡ ਵਾਲਾ ਘਰ ਵੇਚੀਏ ਤੇ ਨਾ ਸ਼ਹਿਰ ਵਾਲਾ ਵੇਚੀਏ, ਵੀ ਉਹ ਐਂ ਰਹੂਗਾ। ਪਰ ਉਹਦੇ ਪੁੱਤ ਨੂੰ ਇਹ ਸੀ ਵੀ ਮੰਮੀ ਪਾਪਾ ਉਹ ਘਰ ਵੇਚ ਕੇ ਪੈਸੇ ਮੈਨੂੰ ਦੇਣ। ਜਦੋਂ ਉਹ ਦਿਲ ਦੀ ਗੱਲ ਦੱਸਦਾ ਤਾਂ ਬਲਵੀਰ ਸਿੰਘ ਕਹਿੰਦਾ ਕਿ ਨਹੀਂ ਪੁੱਤ, ਵੀ ਸਾਡੇ ਕੋਲੇ ਵੀ ਕੁਛ ਹੋਣਾ ਚਾਹੀਦਾ ਹਨਾ, ਤੂੰ ਇੰਨਾ ਵੱਡਾ ਬਿਜ਼ਨਸ ਆ ਜਿਹੜਾ ਕਰ ਰਿਹਾ, ਤੇਰਾ ਫਿਰ ਵੀ ਢਿੱਡ ਨਹੀਂ ਭਰਦਾ, ਵੀ ਇੰਨਾ ਲਾਲਚ ਮਾੜਾ ਹੁੰਦਾ ਗਾ। ਜਦੋਂ ਬਲਵੀਰ ਸਿੰਘ ਸ਼ਰੇਆਮ ਜਵਾਬ ਦੇ ਦਿੰਦਾ ਤਾਂ ਇਸ ਗੱਲ ਤੇ ਗੁਰਪ੍ਰੀਤ ਸਿੰਘ ਆ ਜਿਹੜਾ ਉਹ ਖਫਾ ਹੋ ਜਾਂਦਾ। ਗੁਰਪ੍ਰੀਤ ਸਿੰਘ ਦੀ ਪਤਨੀ ਹੁਣ ਆਸਟ੍ਰੇਲੀਆ ਦੀ ਜੰਮਪਲ ਹੁੰਦੀ ਆ, ਅਮੀਰ ਘਰਾਣੇ ਦੀ ਧੀ ਹੁੰਦੀ ਆ ਤੇ ਉਹ ਬਲਵੀਰ ਸਿੰਘ ਤੇ ਉਹਦੀ ਪਤਨੀ ਦੀ ਕੋਈ ਬਹੁਤੀ ਰਿਸਪੈਕਟ ਨਹੀਂ ਕਰਦੀ। ਜਿੰਨਾ ਚਿਰ ਤਾਂ ਉਹ ਰੈਸਟ ਤੇ ਸੀ ਹਨਾ, ਉਹਨੇ ਸੰਭਾਲ ਕਰਾਉਣੀ ਸੀ ਆਪਣੀ ਮੰਮੀ ਨੂੰ, ਥੋੜ੍ਹਾ ਬਹੁਤਾ ਬੁਲਾ ਲੈਂਦੀ ਸੀ ਸੱਸ ਨੂੰ, ਪਰ ਜਦੋਂ ਉਹ ਕੰਮ ਤੇ ਜਾਣ ਲੱਗ ਗਈ ਤਾਂ ਉਹ ਕੋਈ ਬਹੁਤੀ ਗੌਰ ਨਾ ਕਰਦੀ। ਉਹ ਕੰਮ ਤੇ ਜਾਂਦੀ, ਆਪਣੇ ਬੱਚੇ ਨੂੰ ਇਹਨਾਂ ਕੋਲ ਛੱਡ ਜਾਂਦੀ ਤੇ ਆਪ ਕੰਮ ਤੇ ਜਾਂਦੀ, ਆ ਕੇ ਰੈਸਟ ਕਰਦੀ। ਕਦੇ ਉਹਨੇ ਰਸੋਈ ਦਾ ਕੋਈ ਕੰਮ ਨਹੀਂ ਕੀਤਾ ਸੀ, ਕਦੇ ਉਹਨੇ ਸੱਸ ਸਹੁਰੇ ਨੂੰ ਆਏਂ ਨਹੀਂ ਪੁੱਛਿਆ ਸੀ ਵੀ ਤੁਸੀਂ ਚਾਹ ਦੀ ਘੁੱਟ ਪੀਣੀ ਆ।
ਤੇ ਬਲਵੀਰ ਸਿੰਘ ਤੇ ਉਹਦੀ ਪਤਨੀ ਆਪਣੇ ਆਪ ਨੂੰ ਗੁਲਾਮ ਮਹਿਸੂਸ ਕਰਦੇ ਆ ਤੇ ਉਹ ਸੋਚਦੇ ਆ ਵੀ ਨਾਲੇ ਤਾਂ ਅਸੀਂ ਸਾਰਾ ਦਿਨ ਬੱਚਾ ਸਾਂਭਦੇ ਆ, ਵੀ ਜਦੋਂ ਇੰਨਾ ਵੱਡਾ ਬਿਜ਼ਨਸ ਚਲਾਉਂਦੇ ਆ ਫਿਰ ਕੇਅਰ ਟੇਕਰ ਰੱਖ ਲੈਣ, ਵੀ ਘਰ ਦਾ ਕੰਮ ਵੀ ਗਰੋਸਰੀ ਲਿਆਉਣੀ ਉਹ ਵੀ ਉਹਨਾਂ ਨੇ ਲਿਆਉਣੀ। ਤੇ ਉਹਨਾਂ ਨੂੰ ਤਾਂ ਐਂ ਲੱਗਣ ਲੱਗਿਆ ਵੀ ਅਸੀਂ ਤਾਂ ਗੁਲਾਮ ਹੋ ਗਏ, ਵੀ ਊਂ ਸਾਨੂੰ ਬੁਲਾਉਂਦੇ ਨਹੀਂ ਦੋਨੇ ਜੀ, ਵੀ ਕੰਮ ਤੇ ਜਾਂਦੇ ਆ, ਕੰਮ ਤੋਂ ਘਰੇ ਕਦੇ ਜਿੱਦੇ ਜੀ ਕਰਦਾ ਬੱਚੇ ਨੂੰ ਇਹਨਾਂ ਕੋਲ ਛੱਡ ਕੇ ਮੂਵੀ ਦੇਖਣ ਚਲੇ ਜਾਂਦੇ। ਤੇ ਉਹਨਾਂ ਦੀ ਨੂੰਹ ਸੀ, ਜਦੋਂ ਜੀ ਕਰਦਾ ਆਪਣੇ ਮੰਮੀ ਪਾਪਾ ਕੋਲ ਰਹਿਣ ਜਾਂਦੀ, ਉਦੋਂ ਵੀ ਉਹ ਕੋਈ ਆਪਣੇ ਬੱਚੇ ਦਾ ਇੰਨਾ ਨਹੀਂ ਕਰਦੀ ਸੀ, ਇਹਨਾਂ ਕੋਲ ਹੀ ਛੱਡ ਜਾਂਦੀ ਸੀ। ਤੇ ਫਿਰ ਬਲਵੀਰ ਸਿੰਘ ਤੇ ਉਹਦੀ ਪਤਨੀ ਫੈਸਲਾ ਕਰਦੇ ਆ ਵੀ ਆਪਾਂ ਵਾਪਸ ਪੰਜਾਬ ਚਲੇ ਜਾਈਏ। ਇੱਕ ਦਿਨ ਬਲਵੀਰ ਸਿੰਘ ਆਪਣੇ ਪੁੱਤ ਨੂੰ ਕਹਿੰਦਾ ਕਿ ਪੁੱਤ, ਵੀ ਮੈਂ ਪੰਜਾਬ ਜਾਣਾ ਚਾਹੁੰਦੇ ਹਾਂ ਅਸੀਂ। ਉਹ ਕਹਿੰਦਾ ਵੀ ਪੰਜਾਬ ਤੁਸੀਂ ਜਾ ਕੇ ਕੀ ਕਰੋਗੇ, ਉੱਥੇ ਕੀ ਹੈ ਤੁਹਾਡਾ? ਉਹ ਕਹਿੰਦੇ ਕੁਛ ਵੀ ਹੋਵੇ, ਚੱਲ ਸਾਡੇ ਕੋਲ ਘਰ ਤਾਂ ਹੈਗਾ, ਵੀ ਇੱਥੇ ਸਾਡਾ ਜੀਅ ਨਹੀਂ ਲੱਗਦਾ। ਤਾਂ ਉਹ ਕਹਿੰਦਾ ਵੀ ਨਹੀਂ ਜਾਣਾ। ਤੇ ਉਹ ਕਹਿੰਦੇ ਆ ਵੀ ਨਹੀਂ ਅਸੀਂ ਜਾਣਾ। ਚਲੋ ਨਾਰਾਜ਼ ਹੋ ਕੇ ਕਹਿ ਦਿੰਦਾ ਵੀ ਤੁਸੀਂ ਜਾਣਾ ਤਾਂ ਜਾਓ। ਤੇ ਉਹਨਾਂ ਦੀ ਟਿਕਟ ਕਰਾ ਦਿੰਦਾ ਤੇ ਬਲਵੀਰ ਸਿੰਘ ਤੇ ਉਹਦੀ ਪਤਨੀ ਆ ਜਿਹੜੇ ਪੰਜਾਬ ਆ ਜਾਂਦੇ ਆ। ਪੰਜਾਬ ਆ ਕੇ ਉਹਨਾਂ ਨੂੰ ਸੁੱਖ ਦਾ ਸਾਹ ਆਉਂਦਾ, ਪਰ ਜਦੋਂ ਉਹ ਪੰਜਾਬ ਆਉਂਦੇ ਆ ਤਾਂ ਉਹਨਾਂ ਦਾ ਪੁੱਤ ਉਹਨਾਂ ਨਾਲ ਨਾਰਾਜ਼ ਹੋ ਜਾਂਦਾ, ਉਹਨਾਂ ਨੂੰ ਫੋਨ ਕਰਨਾ ਵੀ ਬੰਦ ਕਰ ਦਿੰਦਾ। ਉਹਨਾਂ ਨੇ ਬਹੁਤ ਵਾਰ ਫੋਨ ਲਾਇਆ, WhatsApp message ਕੀਤੇ, ਪਰ ਉਹਨਾਂ ਦਾ ਪੁੱਤ ਉਹਨਾਂ ਨੂੰ ਬੁਲਾਉਂਦਾ ਨਹੀਂ। ਤੇ ਉਹ ਸਮਝ ਜਾਂਦੇ ਆ ਵੀ ਸਾਡੇ ਪੁੱਤ ਨੇ ਸਾਨੂੰ ਸਿਰਫ ਉੱਥੇ ਨੌਕਰ ਬਣਾਉਣ ਲਈ ਹੀ ਸੱਦਿਆ ਸੀ, ਵੀ ਹੁਣ ਸਾਡਾ ਪੁੱਤ ਸਾਡੀ ਬਾਤ ਨਹੀਂ ਪੁੱਛਦਾ। ਵੀ ਨਾਲੇ ਜਿਹੜੇ ਆਪਣੇ ਬੱਚੇ ਦਾ ਨਹੀਂ ਕਰਦੇ, ਵੀ ਫਿਰ ਕੱਲ੍ਹ ਨੂੰ ਬੁਢਾਪੇ 'ਚ ਆਪਣਾ ਕਿੱਥੋਂ ਕਰਨਗੇ, ਜਿਨ੍ਹਾਂ ਨੂੰ ਕੰਮ ਹੀ ਇੰਨਾ ਪਿਆਰਾ। ਚਲ ਉਹ ਨਿਰਾਸ਼ ਤਾਂ ਹੁੰਦੇ ਆ, ਉਦਾਸ ਹੁੰਦੇ ਆ, ਪਰ ਉਹ ਗੱਲ ਨੂੰ ਉੱਥੇ ਹੀ ਛੱਡ ਦਿੰਦੇ ਆ ਤੇ ਆਪਦਾ ਗੁਜ਼ਾਰਾ ਜਿਹੜਾ ਦੋਨੇ ਜੀ ਕਰੀ ਜਾਂਦੇ ਆ। ਕਿਉਂਕਿ ਬਲਵੀਰ ਸਿੰਘ ਦੀ ਪਤਨੀ ਆ ਜਿਹੜੀ, ਉਹਨੇ ਸਿਲਾਈ ਸੈਂਟਰ ਖੋਲ੍ਹਿਆ ਹੋਇਆ ਸੀ। ਹੁਣ ਉਹ ਪਿੰਡ ਵਾਲੇ ਘਰ 'ਚ ਹੀ ਆ ਜਾਂਦੇ ਆ, ਸ਼ਹਿਰ 'ਚ ਵੀ ਨਹੀਂ ਰਹਿੰਦੇ। ਕੁੜੀਆਂ ਨੂੰ ਉਹ ਸਿਲਾਈ ਸੈਂਟਰ ਖੋਲ੍ਹ ਰੱਖਿਆ ਸੀ, ਉਹਨਾਂ ਨੂੰ ਸਿਖਾਉਂਦੀ ਸੀ। ਤੇ ਜਿਹੜਾ ਬਲਵੀਰ ਸਿੰਘ ਸੀ, ਉਹ ਨਾਲ ਦੇ ਹੀ ਸ਼ਹਿਰ 'ਚ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਜੋਬ ਕਰਦਾ ਸੀ, ਕਿਉਂਕਿ ਉਹਦਾ ਪਹਿਲਾਂ ਵੀ ਤਜਰਬਾ ਸੀ, ਉਹ ਪੜ੍ਹਾਉਂਦਾ ਸੀ ਬੱਚਿਆਂ ਨੂੰ। ਚਲੋ ਉਹਨਾਂ ਦਾ ਆਪਦਾ ਵਧੀਆ ਗੁਜ਼ਾਰਾ ਹੋਈ ਜਾਂਦਾ ਸੀਗਾ। ਤੇ ਜਿਹੜਾ ਸ਼ਹਿਰ ਵਾਲਾ ਮਕਾਨ ਸੀ ਉਹ ਉਹਨਾਂ ਨੇ ਕਿਰਾਏ ਤੇ ਦੇ ਰੱਖਿਆ ਸੀ, ਉਹਦਾ ਕਿਰਾਇਆ ਆ ਜਾਂਦਾ ਸੀ। ਚਲੋ ਦੋਨੋਂ ਜੀ ਇਸ ਤਰ੍ਹਾਂ ਗੁਜ਼ਾਰਾ ਕਰਦੇ ਆ। ਤੇ ਇੱਕ ਦਿਨ ਬਲਵੀਰ ਸਿੰਘ ਆਪਣੀ ਪਤਨੀ ਨੂੰ ਕਹਿੰਦਾ ਵੀ ਮੈਨੂੰ ਮੇਰੇ ਭਰਾ ਨੂੰ ਮਿਲਿਆ ਕਾਫੀ ਟਾਈਮ ਹੋ ਗਿਆ, ਵੀ 2-3 ਸਾਲ ਹੋ ਗਏ ਅਸੀਂ ਇਕੱਠੇ ਨਹੀਂ ਹੋਏ ਹਨਾ, ਵੀ ਕੀ ਕਹਿਣਾ, ਕਦੇ ਫੋਨ ਤੇ ਤਾਂ ਗੱਲ ਹੋ ਜਾਂਦੀ ਹੈ, ਵੀ ਕਿਉਂ ਨਾ ਆਪਾਂ ਉਹਨੂੰ ਮਿਲ ਕੇ ਆਈਏ। ਚਲੋ ਉਹ ਕਹਿੰਦੀ ਵੀ ਠੀਕ ਹੈ, ਜਾ ਆਉਣੇ ਆ, ਵੀ ਨਾਲੇ 4 ਦਿਨ ਚੱਲ ਆਪਣਾ ਜੀ ਲੱਗ ਜੂਗਾ। ਉਹ ਦੋਨੋਂ ਜੀ ਜਾਂਦੇ ਆ ਤੇ ਬਲਵੀਰ ਸਿੰਘ ਦੇ ਛੋਟੇ ਭਰਾ ਕੋਲ ਜਾਂਦੇ ਆ। ਜਦੋਂ ਉਹ ਜਾ ਕੇ ਦਰਵਾਜ਼ਾ ਖੜਕਾਉਂਦੇ ਆ ਤਾਂ ਬਲਵੀਰ ਸਿੰਘ ਦਾ ਛੋਟਾ ਭਰਾ ਦਰਵਾਜ਼ਾ ਖੋਲ੍ਹਦਾ ਤੇ ਆਪਣੇ ਭਰਾ ਨੂੰ ਵੇਖ ਕੇ ਖੁਸ਼ ਹੋ ਜਾਂਦਾ। ਦੋਨੋਂ ਭਰਾ ਇੱਕ ਦੂਜੇ ਨੂੰ ਗਲ ਲੱਗ ਕੇ ਮਿਲਦੇ ਆ। ਚਲੋ ਅੰਦਰ ਜਾਂਦੇ ਆ। ਬਲਵੀਰ ਸਿੰਘ ਦੀ ਪਤਨੀ ਚਾਹ ਬਣਾਉਣ ਚਲੀ ਜਾਂਦੀ ਆ, ਕਿਉਂਕਿ ਜਿਹੜੀ ਬਲਵੀਰ ਸਿੰਘ ਦੀ ਭਰਜਾਈ ਸੀ, ਉਹਦੇ ਭਰਾ ਦੀ ਪਤਨੀ, ਉਹਦੀ ਮੌਤ ਹੋ ਚੁੱਕੀ ਸੀ ਤੇ ਉਹਦੇ ਭਰਾ ਦੇ 3 ਬੇਟੀਆਂ ਸੀ, ਉਹ ਤਿੰਨੋਂ ਵਿਆਹੀਆਂ ਹੋਈਆਂ ਸੀ ਤੇ ਉਹਦਾ ਭਰਾ ਜਿਹੜਾ ਇਕੱਲਾ ਰਹਿੰਦਾ ਸੀ। ਉਹ ਆਪਣੇ ਭਰਾ ਭਰਜਾਈ ਨੂੰ ਵੇਖ ਕੇ ਖੁਸ਼ ਹੁੰਦਾ ਤੇ ਕਹਿੰਦਾ ਚਲੋ ਤੁਸੀਂ ਆ ਗਏ ਵੀ ਮੇਰਾ ਜੀ ਲੱਗ ਜੂ।
ਤੇ ਉਸ ਤੋਂ ਬਾਅਦ ਉਹ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਦੇ ਆ ਤੇ ਉਹ ਕਹਿੰਦੇ ਆ ਵੀ ਤੁਸੀਂ ਤਾਂ ਆਸਟ੍ਰੇਲੀਆ ਗਏ ਸੀਗੇ, ਵੀ ਤੁਸੀਂ ਆ ਵੀ ਗਏ। ਫਿਰ ਬਲਵੀਰ ਸਿੰਘ ਆਪਣੇ ਭਰਾ ਨੂੰ ਸਾਰੀ ਗੱਲ ਦੱਸ ਦਿੰਦਾ ਵੀ ਸਾਡੇ ਪੁੱਤ ਨੂੰਹ ਨੇ ਤਾਂ ਸਾਡੇ ਨਾਲ ਇਸ ਤਰ੍ਹਾਂ ਕੀਤੀ। ਉਹ ਕਹਿੰਦਾ ਵੀ ਜੇ ਤੁਸੀਂ ਬੁਰਾ ਨਾ ਮੰਨੋ ਤਾਂ ਤੁਸੀਂ ਹਨਾ ਮੇਰਾ ਮਕਾਨ ਵਿਹਲਾ ਹੀ ਆ, ਵੀ ਤੁਸੀਂ ਮੇਰੇ ਨਾਲ ਹੀ ਰਹੋ, ਆਪਾਂ ਦੋਨੋਂ ਭਰਾ ਵਧੀਆ ਗੱਲਾਂ ਬਾਤਾਂ ਕਰਿਆ ਕਰਾਂਗੇ ਤੇ ਚੱਲ ਭਰਜਾਈ ਹੈਗੀ ਆ ਨਾਲੇ, ਵੀ ਮੈਨੂੰ ਸੌਖਾ ਹੋ ਜੂ ਰੋਟੀ ਦਾ, ਵੀ ਮੈਥੋਂ ਰੋਟੀ ਨਹੀਂ ਪੱਕਦੀ ਹੈਗੀ, ਵੀ ਜੇ ਮੈਂ ਕੰਮ ਵਾਲੀ ਰੱਖੂੰਗਾ ਤਾਂ ਕੰਮ ਵਾਲੀਆਂ ਦਾ ਕਿਹੜਾ ਭਰੋਸਾ ਹਨਾ, ਵੀ ਐਡਾ ਵੱਡਾ ਘਰ ਆ, ਇੰਨਾ ਸਮਾਨ ਆ, ਵੀ ਕੋਈ ਕੁਛ ਲੈ ਗਿਆ ਮੈਨੂੰ ਕਿਹੜਾ ਪਤਾ ਲੱਗਦਾ। ਤੇ ਚਲੋ ਬਲਵੀਰ ਸਿੰਘ ਤੇ ਉਹਦੇ ਘਰ ਵਾਲੀ ਇਹ ਫੈਸਲਾ ਕਰ ਲੈਂਦੇ ਆ ਵੀ ਠੀਕ ਆ, ਆਪਾਂ ਇਕੱਠੇ ਰਹਿਣੇ ਆ। ਤੇ ਇੱਕ ਦਿਨ ਨਾ ਬਲਵੀਰ ਸਿੰਘ ਦੀ ਭਤੀਜੀ ਆ ਜਿਹੜੀ, ਉਹ ਆਉਂਦੀ ਆ ਤੇ ਉਹ ਆਪਣੇ ਚਾਚਾ ਚਾਚੀ ਨੂੰ, ਤਾਇਆ ਤਾਈ ਨੂੰ ਵੇਖ ਕੇ ਹਨਾ ਖੁਸ਼ ਹੁੰਦੀ ਆ ਕਿ ਤਾਇਆ ਤਾਈ, ਤੁਸੀਂ ਕਦੋਂ ਆਸਟ੍ਰੇਲੀਆ ਤੋਂ ਆਏ? ਫਿਰ ਉਹ ਸਾਰੀ ਗੱਲ ਉਹਨੂੰ ਵੀ ਦੱਸ ਦਿੰਦੇ ਆ, ਉਹਦਾ ਨਾਮ ਜੋਤੀ ਹੁੰਦਾ। ਜੋਤੀ ਨੂੰ ਦੱਸਦੇ ਆ ਤੇ ਜੋਤੀ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਦੇਖੋ ਪਾਪਾ, ਤੁਸੀਂ ਕਹਿੰਦੇ ਹੁੰਦੇ ਸੀ ਨਾ ਵੀ ਮੇਰੇ ਪੁੱਤ ਨਹੀਂ, ਵੀ ਜੇ ਜਦੋਂ ਮੇਰੀ ਮਾਂ ਦੀ ਮੌਤ ਹੋਈ ਆ ਤੁਸੀਂ ਇਹ ਕਹਿੰਦੇ ਹੁੰਦੇ ਸੀ ਵੀ ਚੱਲ ਜੇ ਮੇਰੇ ਪੁੱਤ ਹੁੰਦਾ ਤਾਂ ਮੇਰਾ ਬੁਢਾਪਾ ਸੌਖਾ ਲੰਘ ਜਾਂਦਾ, ਵੀ ਤੁਸੀਂ ਵੇਖ ਲਓ ਤਾਇਆ ਤਾਈ ਦਾ ਕੀ ਹਾਲ ਹੈਗਾ, ਵੀ ਐਂ ਨਹੀਂ ਜ਼ਰੂਰੀ ਹੁੰਦਾ ਵੀ ਜੇ ਸਾਡੇ ਪੁੱਤ ਆ ਤੇ ਸਾਨੂੰ ਫੇਰ ਹੀ ਸੁੱਖ ਮਿਲੂ, ਵੀ ਅਸੀਂ ਤਿੰਨੇ ਭੈਣਾਂ ਤੇਰੇ ਕੋਲ ਦੇਖ ਗੇੜਾ ਮਾਰਦੀਆਂ, ਤੇਰਾ ਹਾਲ ਚਾਲ ਪੁੱਛਦੀਆਂ, ਵੀ ਵਿਚਾਰੇ ਤਾਇਆ ਤਾਈ ਦਾ ਹਾਲ ਵੇਖ। ਤੇ ਜਿਹੜਾ ਜੋਤੀ ਦਾ ਪਿਓ ਹੁੰਦਾ, ਬਲਵੀਰ ਸਿੰਘ ਦਾ ਭਰਾ, ਉਹਨੂੰ ਵੀ ਇਸ ਗੱਲ ਦੀ ਤਸੱਲੀ ਹੁੰਦੀ ਆ ਵੀ ਘੱਟੋ ਘੱਟ ਮੇਰੀਆਂ ਧੀਆਂ ਮੇਰੇ ਕੋਲ ਆਉਂਦੀਆਂ ਤਾਂ ਹੈਗੀਆਂ। ਚਲੋ ਜੋਤੀ ਚਾਹ ਪਾਣੀ ਬਣਾਉਂਦੀ ਆ ਤੇ ਰੋਟੀ ਬਣਾ ਕੇ ਵੀ ਸਾਰਿਆਂ ਨੂੰ ਖਵਾਉਂਦੀ ਆ, ਵਧੀਆ ਉਹਨਾਂ ਦਾ ਟਾਈਮ ਲੰਘਦਾ। ਉਸ ਤੋਂ ਬਾਅਦ ਜੋਤੀ ਆ ਜਿਹੜੀ, ਉਹ ਆਪਣੇ ਤਾਏ ਨੂੰ ਕਹਿੰਦੀ ਆ ਕਿ ਤਾਇਆ ਜੀ, ਮੈਂ ਨਾ ਇੱਥੇ ਇੱਕ NGO ਦੇ ਵਿੱਚ ਕੰਮ ਕਰ ਰਹੀ ਆ, ਵੀ ਉੱਥੇ ਜਿਹੜੇ ਬੇਸਹਾਰਾ ਤੇ ਗਰੀਬ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਵੀ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਟੀਚਰ ਰਹੇ ਹੋ ਹੁਣ ਤੱਕ ਹਨਾ, ਵੀ ਘਰੇ ਵੀ ਤੁਹਾਡਾ ਜੀਅ ਨਹੀਂ ਲੱਗਦਾ ਹੋਣਾ, ਤੇ ਵੀ ਨਾਲ ਤਾਈ ਜੀ ਆ, ਚਲੋ ਉੱਥੇ ਸਿਲਾਈ ਸੈਂਟਰ ਦਾ ਕੰਮ ਵੀ ਆ, ਵੀ ਉੱਥੇ ਨਾ ਮਤਲਬ ਜਿਵੇਂ ਅਨਾਥ ਆਸ਼ਰਮ ਚੱਲਦੇ ਨੇ ਜਾਂ ਬਿਰਧ ਆਸ਼ਰਮ ਚੱਲਦੇ ਆ, ਉਹਨਾਂ ਦੇ ਵਿੱਚ ਨਾ ਕੱਪੜੇ ਸਿਲਾਈ ਕਰਕੇ ਭੇਜਣੇ ਹੁੰਦੇ ਆ ਤੇ ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਆ, ਵੀ ਤਾਈ ਜੀ ਨੂੰ ਉੱਥੇ ਲਾ ਦਿੰਦੇ ਆ। ਚਲੋ ਭਾਈ ਉਹ ਉਸੇ NGO ਦੇ ਵਿੱਚ ਦੋਨੋਂ ਜੀ ਕੰਮ ਕਰਨ ਲੱਗ ਜਾਂਦੇ ਆ। ਬਲਵੀਰ ਸਿੰਘ ਤੇ ਉਹਦੀ ਪਤਨੀ ਦਾ ਕੰਮ ਬਹੁਤ ਵਧੀਆ ਹੁੰਦਾ, ਉਹ ਇੱਕ ਮਹੀਨੇ ਦੇ ਵਿੱਚ ਹੀ ਆਪਣੇ ਆਪ ਨੂੰ ਪ੍ਰੂਫ ਕਰ ਦਿੰਦੇ ਆ ਤੇ ਸਾਰੇ NGO ਦੇ ਵਿੱਚ ਹਨਾ ਗੱਲਾਂ ਹੁੰਦੀਆਂ ਵੀ ਸਭ ਤੋਂ ਵੱਡੀ ਉਮਰ ਦਾ ਬਜ਼ੁਰਗ ਜੋੜਾ ਦੇਖੋ ਤੇ ਸਾਰਿਆਂ ਤੋਂ ਵੱਧ ਤੇ ਵਧੀਆ ਕੰਮ ਕਰ ਰਿਹਾ। ਚਲੋ ਭਾਈ ਉਹਨਾਂ ਦੇ ਵਧੀਆ ਦਿਨ ਉੱਥੇ ਲੰਘਣ ਲੱਗਦੇ ਹੈਗੇ, ਉਹ ਜਾਂਦੇ ਆ ਸੁਬਾਹ, ਸ਼ਾਮ ਨੂੰ ਆ ਜਾਂਦੇ ਆ, ਥੱਕੇ ਸੌਂ ਜਾਂਦੇ ਆ ਤੇ ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਵਧੀਆ ਲੰਘਣ ਲੱਗਦੀ ਆ ਤੇ ਨਾਲ ਸਗੋਂ ਬਲਵੀਰ ਸਿੰਘ ਦਾ ਭਰਾ ਉਹ ਵੀ ਖੁਸ਼ ਰਹਿਣ ਲੱਗ ਜਾਂਦਾ। ਤੇ ਇੱਕ ਦਿਨ ਨਾ ਜਿਹੜੀ ਉਹਨਾਂ ਦੀ NGO ਆ, ਉੱਥੇ ਕਿਸੇ ਮੰਤਰੀ ਦਾ ਚੱਕਰ ਸੀ, ਮਤਲਬ ਮੰਤਰੀ ਨੇ ਆਉਣਾ ਸੀਗਾ। ਚਲੋ ਉਹ ਕੰਮ ਆ ਜਿਹੜਾ ਹੋ ਰਿਹਾ ਹੁੰਦਾ ਤੇ ਉਸ NGO ਦਾ ਕੰਮ ਬਹੁਤ ਸਾਫ਼ ਸੁਥਰਾ ਹੁੰਦਾ। ਜਦੋਂ ਮੰਤਰੀ ਜੀ ਆਉਂਦੇ ਆ ਤਾਂ NGO ਦਾ ਜਿਹੜਾ ਡਾਇਰੈਕਟਰ ਹੁੰਦਾ ਉਹ ਦੱਸਦਾ ਕਿ ਇਸ NGO ਦੇ ਵਿੱਚ ਸਭ ਤੋਂ ਵਧੀਆ ਕੰਮ ਬਲਵੀਰ ਸਿੰਘ ਤੇ ਉਹਦੀ ਪਤਨੀ ਕਰ ਰਹੇ ਆ, ਵੀ ਇਹਨਾਂ ਦੇ ਆਉਣ ਨਾਲ NGO ਦੇ ਵਿੱਚ ਕੰਮ ਦੀ ਜਿਹੜੀ ਬਹੁਤਾਤ ਆ ਉਹ ਵਧੀਆ ਵੀ ਬਲਵੀਰ ਸਿੰਘ ਸਭ ਤੋਂ ਵੱਡੀ ਉਮਰ ਦੇ ਟੀਚਰ ਨੇ, ਪਰ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾ ਰਹੇ ਆ ਤੇ ਇਹਨਾਂ ਦੀ ਪਤਨੀ ਆ ਜਿਹੜੇ ਉਹ ਬੱਚਿਆਂ ਨੂੰ ਨਾਲ ਨਾਲ ਕੰਮ ਸਿਖਾ ਰਹੇ ਆ ਸਿਲਾਈ ਕਢਾਈ ਦਾ ਵੀ, ਇਹਨਾਂ ਦਾ ਆਪਣਾ ਕੰਮ ਵੀ ਬਹੁਤ ਵਧੀਆ। ਤੇ ਮੰਤਰੀ ਜੀ ਆ ਜਿਹੜੇ ਫਿਰ ਉਹ ਕਹਿੰਦੇ ਆ ਕਿ ਬਾਹਰਲੇ ਦੇਸ਼ਾਂ ਦੇ ਵਿੱਚੋਂ ਜਿੱਦਾਂ ਡੋਨੇਸ਼ਨ ਮਿਲਦੀ ਆ ਹਨਾ, ਸਾਨੂੰ ਡੋਨੇਸ਼ਨ ਮਿਲਦੀ ਆ NGOs ਨੂੰ, ਵੀ ਉਹਦੇ ਵਿੱਚ ਪ੍ਰਾਈਜ਼ ਰੱਖੇ ਜਾਂਦੇ ਆ ਵੀ ਇਹ ਜਿਹੜੀ NGO ਆ ਇਹਦੇ ਵਿੱਚੋਂ ਆਪਾਂ ਕੈਂਡੀਡੇਟ ਸਿਲੈਕਟ ਕਰਨੇ ਆ, 3 ਕੈਂਡੀਡੇਟ, ਤੇ ਉਹਨਾਂ ਨੂੰ ਆਪਾਂ 1-1 ਕਰੋੜ ਰੁਪਏ ਦਾ ਇਨਾਮ ਦੇਣਾ। ਤੇ ਜਿਹੜਾ ਡਾਇਰੈਕਟਰ ਆ ਉਹ ਬਲਵੀਰ ਸਿੰਘ ਤੇ ਉਹਦੀ ਪਤਨੀ ਤੇ ਇੱਕ ਹੋਰ ਉੱਥੇ ਔਰਤ ਕੰਮ ਕਰ ਰਹੀ ਹੁੰਦੀ ਆ, ਉਹਨਾਂ ਤਿੰਨਾਂ ਦੇ ਨਾਮ ਭੇਜਦਾ। ਤੇ 10 ਦਿਨਾਂ ਬਾਅਦ ਇੱਕ ਵੱਡਾ ਸਮਾਰੋਹ ਰੱਖਿਆ ਜਾਂਦਾ ਜਿਹਦੇ ਵਿੱਚ ਵੱਖ-ਵੱਖ ਮੰਤਰੀ ਸਾਹਿਬਾਨ ਆ ਜਿਹੜੇ ਉਹ ਬੁਲਾਏ ਜਾਂਦੇ ਆ ਤੇ ਬਲਵੀਰ ਸਿੰਘ ਤੇ ਉਸ ਦੀ ਪਤਨੀ ਤੇ ਇੱਕ ਔਰਤ ਜਿਹੜੀ ਹੋਰ ਚੁਣੀ ਗਈ ਸੀ ਉਹਨਾਂ ਦਾ ਸਨਮਾਨ ਕਰਨ ਲਈ ਬਾਹਰਲੇ ਦੇਸ਼ ਦੇ ਵਿੱਚੋਂ ਹੀ NGO ਨੇ ਆਉਣਾ ਸੀ, ਜਿਨ੍ਹਾਂ ਨੇ ਇਸ NGO ਨੂੰ ਡੋਨੇਟ ਕਰਨਾ ਸੀਗਾ, ਫੰਡ ਡੋਨੇਟ ਕਰਨਾ ਸੀ ਤੇ ਪ੍ਰਾਈਜ਼ ਵੀ ਉਹ ਲੈ ਕੇ ਆਏ ਸੀਗੇ। ਚਲੋ ਸਮਾਰੋਹ ਰੱਖਿਆ ਜਾਂਦਾ ਤਾਂ ਉਸ ਸਮਾਰੋਹ ਦੇ ਵਿੱਚ ਬਲਵੀਰ ਸਿੰਘ ਤੇ ਉਹਦੀ ਪਤਨੀ ਨੂੰ 1-1 ਕਰੋੜ ਦੀ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਂਦਾ। ਜਦੋਂ ਹੁਣ ਸਨਮਾਨਿਤ ਕਰਨਾ ਸੀ ਤਾਂ ਇਹ ਤਾਂ ਸੁਭਾਵਿਕ ਸੀ ਵੀ ਜਦੋਂ ਕਿਸੇ ਦਾ ਸਨਮਾਨ ਸਮਾਰੋਹ ਹੁੰਦਾ ਤਾਂ ਸ਼ਹਿਰ ਦੇ ਵਿੱਚ ਉਹਦੇ ਵੱਡੇ ਵੱਡੇ ਪੋਸਟਰ ਆ ਜਿਹੜੇ ਲਾਏ ਜਾਂਦੇ ਆ। ਤੇ ਇਹ NGO ਆ ਜਿਹੜੀ ਇਹ ਸਾਰੇ ਪੰਜਾਬ ਦੇ ਵਿੱਚੋਂ ਫਸਟ ਆਈ ਹੁੰਦੀ ਆ। ਜਦੋਂ ਪੋਸਟਰ ਲਾਏ ਜਾਂਦੇ ਆ, ਜਦੋਂ ਬਲਵੀਰ ਸਿੰਘ ਤੇ ਉਹਦੀ ਪਤਨੀ ਬਾਹਰ ਆਉਂਦੇ ਆ ਤਾਂ ਉਹ ਵੇਖਦੇ ਆ ਵੀ ਗੁਰਪ੍ਰੀਤ ਸਿੰਘ ਤੇ ਉਹਦੀ ਪਤਨੀ ਆ ਜਿਹੜੇ ਉਹ NGO ਦੇ ਬਾਹਰ ਖੜੇ ਹੁੰਦੇ ਆ ਤੇ ਉਹ ਆਪਣੇ ਪੁੱਤ ਨੂੰਹ ਨੂੰ ਵੇਖ ਕੇ ਹੈਰਾਨ ਰਹਿ ਜਾਂਦੇ ਆ। ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ। ਜਦੋਂ ਉਹ ਦੋਨੋਂ ਆ ਕੇ ਆਪਣੇ ਮਾਂ-ਪਿਓ ਦੇ ਪੈਰੀ ਹੱਥ ਲਾਉਣ ਲੱਗਦੇ ਆ ਤਾਂ ਬਲਵੀਰ ਸਿੰਘ ਤੇ ਉਹਦੀ ਪਤਨੀ ਪਿੱਛੇ ਨੂੰ ਹਟ ਜਾਂਦੇ ਆ ਤੇ ਉਹਨਾਂ ਦੀ ਨੂੰਹ ਪ੍ਰੀਤ ਕਹਿੰਦੀ ਆ ਕਿ ਮੰਮੀ ਪਾਪਾ, ਤੁਸੀਂ ਸਾਨੂੰ ਪਛਾਣਿਆ ਨਹੀਂ? ਇਹ ਤੁਹਾਡਾ ਪੁੱਤ ਤੇ ਮੈਂ ਤੁਹਾਡੀ ਨੂੰਹ ਆ। ਤਾਂ ਬਲਵੀਰ ਸਿੰਘ ਕਹਿੰਦਾ ਵੀ ਮੇਰਾ ਪੁੱਤ ਤੇ ਮੇਰੀ ਨੂੰਹ ਤਾਂ 4 ਸਾਲ ਪਹਿਲਾਂ ਦੇ ਸਾਨੂੰ ਭੁੱਲ ਚੁੱਕੇ ਆ, ਅਸੀਂ ਤਾਂ ਜਾਣਦੇ ਨਹੀਂ ਉਹਨਾਂ ਨੂੰ, ਨਾ ਉਹ ਸਾਨੂੰ ਜਾਣਦੇ ਆ, ਸਾਨੂੰ ਨਹੀਂ ਪਤਾ ਉਹ ਕੌਣ ਨੇ ਤੇ ਕਿੱਥੇ ਰਹਿੰਦੇ ਨੇ। ਤਾਂ ਪ੍ਰੀਤ ਕਹਿੰਦੀ, ਪਾਪਾ ਜੀ ਤੁਸੀਂ ਆਪਣੇ ਪੁੱਤ ਨੂੰਹ ਬਾਰੇ ਇਹੋ ਜਿਹੀ ਗੱਲ ਕਹਿ ਸਕਦੇ ਹੋ? ਤਾਂ ਬਲਵੀਰ ਸਿੰਘ ਕਹਿੰਦਾ, ਧੀਏ ਪੁੱਤ ਨੂੰਹ ਬਾਰੇ ਮੈਂ ਨਹੀਂ ਗੱਲ ਕਹਿ ਰਿਹਾ, ਇਹ ਮੈਂ ਪੁੱਤ ਨੂੰਹ ਦੀ ਅਸਲੀਅਤ ਦੱਸ ਰਿਹਾ। ਦੇਖੋ ਤੁਹਾਨੂੰ ਸਾਰਾ ਕੁਝ ਪਤਾ, ਮੈਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ, ਪਰ ਫਿਰ ਵੀ ਚਲੋ ਅੱਜ ਸੁਭਾਗਾ ਦਿਨ ਹੀ ਚੜ੍ਹਿਆ ਜਿਹੜਾ ਤੁਸੀਂ ਆਏ ਹੋ, ਦੱਸੋ ਕੀ ਕਰ ਸਕਦੇ ਹਾਂ ਅਸੀਂ ਤੁਹਾਡੇ ਲਈ? ਤਾਂ ਫਿਰ ਉਹ ਦੋਨੋਂ ਜੀ ਆ ਨਾ ਜਿਹੜੇ ਇੱਕ ਦੂਜੇ ਵੱਲ ਵੇਖਦੇ ਆ ਤੇ ਉਹ ਬਲਵੀਰ ਸਿੰਘ ਨੂੰ ਦੱਸਦੇ ਆ ਕਿ ਅਸੀਂ ਜਿਹੜਾ ਬਿਜ਼ਨਸ ਰਨ ਕਰ ਰਹੇ ਸੀ ਆਸਟ੍ਰੇਲੀਆ ਦੇ ਵਿੱਚ, ਸਾਡੀ ਪਾਰਟਨਰਸ਼ਿਪ ਸੀ ਤੇ ਉਸ ਬੰਦੇ ਨੇ ਸਾਨੂੰ ਧੋਖਾ ਦਿੱਤਾ, ਸਾਰਾ ਜਿਹੜਾ ਮਤਲਬ ਪ੍ਰੋਫਿਟ ਸੀ ਉਹਨੇ ਰੱਖ ਲਿਆ ਤੇ ਬਿਜ਼ਨਸ ਆ ਜਿਹੜਾ ਉਹਨੇ ਸਾਰਾ ਹੈਕ ਕਰ ਲਿਆ, ਸਾਰਾ ਬਿਜ਼ਨਸ ਸਾਰੀ ਪ੍ਰੋਪਰਟੀ ਉਹਨੇ ਆਪਣੇ ਨਾਮ ਕਰ ਲਈ ਤੇ ਅਸੀਂ ਆ ਜਿਹੜੇ ਅੱਜ ਘਰ ਤੋਂ ਬੇਘਰ ਹੋ ਗਏ ਆ।
ਅਸੀਂ ਇੱਥੇ ਆ ਗਏ ਹਾਂ ਕਿਉਂਕਿ ਸਾਡੇ ਕੋਲ ਹੁਣ ਕੋਈ ਚਾਰਾ ਨਹੀਂ ਬਚਿਆ ਹੈਗਾ। ਤਾਂ ਬਲਵੀਰ ਸਿੰਘ ਕਹਿੰਦਾ ਵੀ ਮੇਰੀ ਸਾਰੀ ਉਮਰ ਦੀ ਕਮਾਈ ਨੂੰ ਪੱਟੀ ਮੇਸ ਕਰਕੇ ਆ ਗਿਆ। ਜਦੋਂ ਮੈਂ ਤੈਨੂੰ ਕਿਹਾ ਸੀ ਤੇਰੀ ਨੌਕਰੀ ਵਧੀਆ ਸੀ, ਤੂੰ ਬਿਜ਼ਨਸ ਕਰਕੇ ਲੈਣਾ ਕੀ ਸੀ, ਪਰ ਉਦੋਂ ਤੂੰ ਮੇਰੀ ਇੱਕ ਗੱਲ ਨਾ ਮੰਨੀ। ਤੂੰ ਪੈਸੇ ਦੀ ਦੌੜ ਦੇ ਵਿੱਚ ਇੰਨਾ ਅੰਨ੍ਹਾ ਹੋ ਗਿਆ ਸੀ ਕਿ ਤੈਨੂੰ ਆਪਣੇ ਮਾਂ ਪਿਓ ਦੀ ਸਾਰੀ ਉਮਰ ਦੀ ਕਮਾਈ ਰੁਲਦੀ ਨਹੀਂ ਦਿਸੀ। ਤੂੰ ਇਹ ਨਹੀਂ ਵੇਖਿਆ ਕਿ ਇੱਕ ਮਾਂ ਪਿਓ ਨੇ ਆਪਣੀ ਸਾਰੀ ਕਮਾਈ ਤੇ ਸਾਰਾ ਸਮਾਂ, ਸਾਰੀ ਐਨਰਜੀ ਆਪਣੇ ਪੁੱਤ ਤੇ ਲਾਈ ਆ ਕਿ ਉਹਦਾ ਪੁੱਤ ਸੌਖਾ ਰਹੇ, ਪਰ ਉਹਦਾ ਪੁੱਤ ਤਾਂ ਬਿਜ਼ਨਸ ਕਰਨ ਦੀ ਹੋੜ ਦੇ ਵਿੱਚ ਆਪਣੇ ਮਾਂ ਪਿਓ ਨੂੰ ਭੁੱਲ ਗਿਆ ਸੀ। ਤੁਸੀਂ ਕਦੇ ਐਂ ਦੱਸੋ, ਜਿੰਨੇ ਟਾਈਮ ਵੀ ਅਸੀਂ ਉੱਥੇ ਰਹੇ ਹਾਂ ਆਸਟ੍ਰੇਲੀਆ, ਤੁਸੀਂ ਕਦੇ ਸਾਨੂੰ ਪਾਣੀ ਦਾ ਕੱਪ ਪੁੱਛਿਆ, ਪਾਣੀ ਦਾ ਗਲਾਸ ਪੁੱਛਿਆ, ਚਾਹ ਦਾ ਕੱਪ ਫੜਾਇਆ ਕਦੇ? ਤੇ ਹੁਣ ਤੁਹਾਨੂੰ ਮਾਂ ਪਿਓ ਯਾਦ ਆ ਗਏ। ਪਰ ਬਲਵੀਰ ਸਿੰਘ ਦੀ ਪਤਨੀ ਹੈ ਜਿਹੜੀ, ਉਹ ਬਲਵੀਰ ਸਿੰਘ ਦਾ ਹੱਥ ਫੜ ਲੈਂਦੀ ਆ ਤੇ ਉਹਨੂੰ ਕਹਿੰਦੀ ਆ ਵੀ ਚੁੱਪ ਕਰ ਜਾ, ਹੱਥ ਘੁੱਟ ਦਿੰਦੀ ਆ। ਤਾਂ ਬਲਵੀਰ ਸਿੰਘ ਆਪਣੀ ਪਤਨੀ ਨੂੰ ਕਹਿੰਦਾ ਵੀ ਤੇਰੀ ਸਾਰੀ ਉਮਰ ਦੀ ਜਿਹੜੀ ਇਹ ਆਦਤ ਆ ਵੀ ਕੋਈ ਵੀ ਗੱਲ ਹੁੰਦੀ ਸੀ ਤੂੰ ਮੇਰਾ ਹੱਥ ਘੁੱਟ ਦਿੰਦੀ ਸੀ ਤੇ ਮੈਂ ਚੁੱਪ ਹੋ ਜਾਂਦਾ ਸੀ, ਪਰ ਅੱਜ ਮੈਂ ਚੁੱਪ ਨਹੀਂ ਰਹੂੰਗਾ। ਹੁਣ ਅੱਜ ਇਹਨਾਂ ਨੂੰ ਮਾਂ ਪਿਓ ਕਿਵੇਂ ਦਿਸ ਗਏ? ਸ਼ਹਿਰ ਦੇ ਵਿੱਚ ਬੈਨਰ ਲੱਗੇ ਇਹਨਾਂ ਨੂੰ ਦਿਸ ਗਏ ਤੇ ਇਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਅੱਜ ਸਾਡੇ ਮਾਂ ਪਿਓ ਕੋਲ ਰੁਤਬਾ ਗਾ। ਦੇਖ ਧੀਏ, ਤੈਨੂੰ ਗੁੱਸਾ ਤਾਂ ਲੱਗੂ ਮੇਰੀ ਗੱਲ ਦਾ, ਉਦੋਂ ਤੂੰ ਜਿਹੜੇ ਪੇਕਿਆਂ ਦੇ ਪਿੱਛੇ ਜਾਂਦੀ ਹੁੰਦੀ ਸੀ, ਤੇਰੇ ਪੇਕਿਆਂ ਕੋਲ ਤਾਂ ਬਥੇਰੀ ਪ੍ਰਾਪਰਟੀ ਆ, ਫਿਰ ਅੱਜ ਤੂੰ ਕਿਉਂ ਨਹੀਂ ਉਹਨਾਂ ਤੋਂ ਮਦਦ ਮੰਗਣ ਗਈ? ਤਾਂ ਫਿਰ ਪ੍ਰੀਤ ਕਹਿੰਦੀ ਆ, ਪਾਪਾ ਜੀ, ਔਖੇ ਸਮੇਂ ਦੇ ਵਿੱਚ ਕੋਈ ਨਹੀਂ ਖੜਦਾ। ਜਿਹੜੇ ਮੇਰੇ ਪੇਕੇ ਸਾਡੇ ਕੋਲ ਬਿਜ਼ਨਸ ਦੇ ਸਮੇਂ ਸਾਡੇ ਤੇ ਮਾਣ ਕਰਦੇ ਸੀ, ਹੁਣ ਉਹ ਵੀ ਹੱਥ ਖੜੇ ਕਰ ਗਏ ਆ। ਹੁਣ ਅਸੀਂ ਤਾਂ ਤੁਹਾਡੇ ਜੋਗੇ ਆ, ਦੇਖ ਲਓ ਤੁਸੀਂ ਸਾਨੂੰ ਰੱਖਣਾ ਜਾਂ ਨਹੀਂ ਰੱਖਣਾ। ਤਾਂ ਬਲਵੀਰ ਸਿੰਘ ਕਹਿੰਦਾ ਵੀ ਮੈਂ ਕੌਣ ਆ ਤੁਹਾਨੂੰ ਰੱਖਣ ਵਾਲਾ, ਪਰ ਚਲੋ ਪੈਸੇ ਦੀ ਜਿਹੜੀ ਦੌੜ ਦੇ ਵਿੱਚ ਤੁਸੀਂ ਭੱਜੇ ਸੀ, ਉਸੇ ਪੈਸੇ ਨੇ ਤੁਹਾਨੂੰ ਧੋਖਾ ਦਿੱਤਾ, ਪੈਸੇ ਕਰਕੇ ਤੁਹਾਨੂੰ ਤੁਹਾਡੇ ਦੋਸਤ ਨੇ ਧੋਖਾ ਦਿੱਤਾ ਤੇ ਤੁਹਾਡੀਆਂ ਅੱਖਾਂ ਖੁੱਲੀਆਂ। ਚਲੋ ਦੇਰ ਆਏ ਦਰੁਸਤ ਆਏ, ਤੁਸੀਂ ਆਏ ਤਾਂ ਸਹੀ। ਤੇ ਫਿਰ ਉਹ ਆਪਣੇ ਪੁੱਤ ਨੂੰ ਉਹਨੂੰ ਆਪਣੇ ਨਾਲ ਲੈ ਕੇ ਜਾਂਦੇ ਆ ਤੇ ਜੋਤੀ ਦੇ ਘਰ ਜਾਂਦੇ ਆ, ਮਤਲਬ ਆਪਦੇ ਭਰਾ ਦੇ ਘਰ ਜਾਂਦੇ ਆ। ਉੱਥੇ ਜਾ ਕੇ ਉਹ ਆਪਣੇ ਭਰਾ ਨੂੰ ਦੱਸਦਾ ਵੀ ਤੇਰਾ ਭਤੀਜਾ ਤੇ ਭਤੀਜ ਨੂੰਹ ਆਏ ਆ। ਚਲੋ ਉਹ ਉਹਦੇ ਵੀ ਪੈਰੀ ਹੱਥ ਲਾਉਂਦੇ ਆ ਤੇ ਉਹ ਵੀ ਹੈਰਾਨ ਰਹਿ ਜਾਂਦਾ ਵੀ ਇਹ ਕਿਵੇਂ। ਫਿਰ ਜਦੋਂ ਚਲੋ ਉਹ ਚਾਹ ਪਾਣੀ ਪੀਂਦੇ ਆ ਤੇ ਫਿਰ ਬਲਵੀਰ ਸਿੰਘ ਆਪਣੇ ਭਰਾ ਨੂੰ ਸਾਰੀ ਗੱਲ ਦੱਸਦਾ ਤੇ ਫਿਰ ਬਲਵੀਰ ਸਿੰਘ ਦਾ ਭਰਾ ਉਹਨਾਂ ਨੂੰ ਕਹਿੰਦਾ ਵੀ ਦੇਖੋ ਪੁੱਤ, ਮੇਰੇ ਤਿੰਨ ਧੀਆਂ ਨੇ ਤੇ ਮੇਰੀਆਂ ਤਿੰਨ ਧੀਆਂ ਸਹੁਰੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮੇਰਾ ਖਿਆਲ ਨਹੀਂ ਛੱਡਿਆ। ਹਫ਼ਤੇ ਬਾਅਦ ਇੱਕ ਆਉਂਦੀ ਆ, ਹਫ਼ਤਾ ਲਾ ਕੇ ਜਾਂਦੀ ਆ, ਫਿਰ ਇੱਕ ਆਉਂਦੀ ਆ। ਉਹਨਾਂ ਸਿਰ ਵੀ ਜ਼ਿੰਮੇਵਾਰੀਆਂ, ਉਹ ਵੀ ਪੈਸਾ ਕਮਾਉਂਦੀਆਂ, ਨੌਕਰੀ ਕਰਦੀਆਂ, ਪਰ ਉਹਨਾਂ ਨੇ ਮੈਨੂੰ ਕਦੇ ਇਕੱਲਾ ਨਹੀਂ ਛੱਡਿਆ। ਉਹ ਤਾਂ ਚੱਲ ਸ਼ੁਕਰ ਹੈ ਵੀ ਤੇਰੇ ਮਾਂ ਪਿਓ ਦੋਨੋਂ ਜਿੰਦਾ ਨੇ ਤੇ ਇੱਕ ਦੂਜੇ ਦੇ ਸਹਾਰੇ ਦਿਨ ਕੱਟੀ ਕਰੀ ਜਾਂਦੇ ਆ, ਪਰ ਜੋ ਤੁਸੀਂ ਇਹਨਾਂ ਨਾਲ ਕੀਤੀ ਸੀ, ਨਹੀਂ ਤਾਂ ਬੰਦਾ ਇੱਥੇ ਆ ਕੇ ਹਾਰ ਜਾਂਦਾ, ਪਰ ਇਹਨਾਂ ਦਾ ਅੱਜ ਵੀ ਦੇਖ ਕਿੰਨਾ ਨਾਂ ਗਾ।
ਤੇ ਫਿਰ ਬਲਵੀਰ ਸਿੰਘ ਆਪਣੇ ਪੁੱਤ ਨੂੰ ਕਹਿੰਦਾ ਕਿ 2 ਕਰੋੜ ਦੀ ਜਿਹੜੀ ਸਾਨੂੰ ਰਾਸ਼ੀ ਮਿਲੀ ਆ, ਇਹ ਅਸੀਂ ਕੋਈ ਹਿੱਕ ਤੇ ਧਰ ਕੇ ਨਹੀਂ ਲੈ ਕੇ ਜਾਣੀ, ਤੁਸੀਂ ਇੱਧਰ ਹੀ ਕੋਈ ਆਪਣਾ ਬਿਜ਼ਨਸ ਚਲਾ ਲਓ ਤੇ ਮੈਂ ਨਹੀਂ ਚਾਹੁੰਦਾ ਕਿ ਹੁਣ ਤੁਸੀਂ ਵਾਪਸ ਆਸਟ੍ਰੇਲੀਆ ਜਾਓ। ਤੇ ਉਹ ਵੀ ਕਹਿ ਦਿੰਦੇ ਆ ਕਿ ਅਸੀਂ ਆਸਟ੍ਰੇਲੀਆ ਨਹੀਂ ਜਾਣਾ, ਕਿਉਂਕਿ ਦੋਨੋਂ ਆਸਟ੍ਰੇਲੀਆ ਦੇ ਪੜ੍ਹੇ ਲਿਖੇ ਹੁੰਦੇ ਆ, ਵਧੀਆ ਉਹਨਾਂ ਦੀ ਡਿਗਰੀ ਕੀਤੀ ਹੁੰਦੀ ਆ। ਫਿਰ ਉਹ ਪੰਜਾਬ ਦੇ ਵਿੱਚ ਆਪਣਾ ਬਿਜ਼ਨਸ ਆ ਜਿਹੜਾ ਉਹ ਸ਼ੁਰੂ ਕਰਦੇ ਆ ਤੇ ਇੱਕ ਆਪਣਾ ਘਰ ਲੈਂਦੇ ਆ। ਫਿਰ ਚਾਰੋਂ ਜਾਣੇ ਆ ਜਿਹੜੇ ਇੱਕੋ ਘਰ ਦੇ ਵਿੱਚ ਰਲ ਕੇ ਰਹਿੰਦੇ ਆ। ਫਿਰ ਬਲਵੀਰ ਸਿੰਘ ਉਹਨਾਂ ਨੂੰ ਇਹ ਕਹਿੰਦਾ ਕਿ ਮੇਰਾ ਭਰਾ ਵੀ ਆਪਣੇ ਨਾਲ ਹੀ ਰਹੂਗਾ, ਚਲੋ ਇਹਦੀਆਂ ਧੀਆਂ ਹੈਗੀਆਂ ਨੇ, ਉਹ ਆਪਣੇ ਸਹੁਰੇ ਘਰ ਨੇ, ਪਰ ਜਿੰਨਾ ਚਿਰ ਇਹ ਤੁਰਦਾ ਫਿਰਦਾ ਹੈਗਾ ਗਾ, ਇਹ ਆਪਣੇ ਨਾਲ ਹੀ ਰਹੂਗਾ। ਤੇ ਬਲਵੀਰ ਸਿੰਘ ਦਾ ਜਿਹੜਾ ਪੁੱਤ ਆ ਗੁਰਪ੍ਰੀਤ, ਉਹ ਵੀ ਕਹਿੰਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ ਜੇ ਚਾਚਾ ਜੀ ਆਪਣੇ ਨਾਲ ਰਹਿਣਾ ਚਾਹੁੰਦੇ ਆ। ਫਿਰ ਉਹ ਬਲਵੀਰ ਸਿੰਘ ਆਪਣੇ ਭਰਾ ਨੂੰ ਵੀ ਨਾਲ ਰੱਖਦਾ। ਫਿਰ ਸ਼ਹਿਰ ਦੇ ਵਿੱਚ ਉਹ ਰਹਿੰਦੇ ਆ। ਬਲਵੀਰ ਸਿੰਘ ਤੇ ਉਹਦੀ ਪਤਨੀ ਨੇ NGO ਦੇ ਵਿੱਚ ਕੰਮ ਕਰਨਾ ਜਾਰੀ ਰੱਖਿਆ। ਉਹਦੇ ਪੁੱਤ ਨੂੰਹ ਆ ਜਿਹੜੇ ਬਿਜ਼ਨਸ ਕਰਦੇ ਆ, ਉਹਨਾਂ ਦਾ ਬੱਚਾ ਵੱਡਾ ਹੋ ਜਾਂਦਾ ਤੇ ਉਹਨੂੰ ਉੱਥੇ ਪੜ੍ਹਨ ਲਾ ਦਿੰਦੇ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਮੈਨੂੰ ਕਹਾਣੀ ਬੋਲਦੇ ਸਮੇਂ ਕਾਫੀ ਡਿਸਟਰਬੈਂਸ ਹੋਈ, ਕਿਰਪਾ ਕਰਕੇ ਜਿੱਥੇ ਕਿਤੇ ਕੋਈ ਗਲਤੀ ਹੋਈ ਤਾਂ ਉਹਨੂੰ ਇਗਨੋਰ ਕਰਿਓ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।